ਗਰੰਟੀਆਂ ਥਾਪੀਆਂ ਮਾਰਦੇ ਰਹੇ ਹੋ, ਇਹ ਕੱਪੜਾ ਨਹੀਂ ਖਰਾਬ ਹੋਏਗਾ, ਗਰੰਟੀ ਨਾਲ ਪੂਰਾ ਪੰਜ ਮੀਟਰ ਸੂਟ, ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਸੌ ਰੁਪਏ ਦਾ, ਚਾਰ ਚਾਰ ਸੌ ਲੋਕੀ ਵੇਚਦੇ ਨੇ, ਇੱਕ ਸੌ ਤੇ ਬਾਰਾਂ ਰੁਪਏ ਦਾ ਸੂਟ ਮਿਲੇਗਾ ਜੀ, ਇੱਕ ਸੌ ਬਾਰਾਂ ਰੁਪਏ ਦਾ।
ਤਿੰਨ ਸੌ ਵਾਲਾ ਸੂਟ ਇੱਕ ਸੌ ਬਾਰਾਂ ਦਾ,
ਚਾਰ ਸੌ ਅੜਤਾਲੀ ਰੁਪਏ ਦੇ ਚਾਰ ਸੂਟ। ਨਾ ਵਧੀਆ ਵੈਰਾਈਟੀਆਂ, ਡੈਲਟਾ ਕਾਟਨ ਦਾ ਸੂਟ ਹੈ ਜੀ, ਇਹ ਸਿਰਫ ਤੁਹਾਨੂੰ ਮਿਲਣਾ ਸਿਰਫ ਜੀ ਇੱਕ ਸੌ ਤੇ ਵੀਹ ਰੁਪਏ ਦਾ ਸੂਟ, ਇੱਕ ਸੌ ਵੀਹ ਰੁਪਏ ਦਾ ਪਿਓਰ ਕਾਟਨ ਡੈਲਟਾ ਦੇ ਉੱਤੇ।
ਹੂੰ ਇੱਕ ਸੌ ਵੀਹ ਰੁਪਏ ਦਾ ਸੂਟ।
ਡਿਜ਼ਾਈਨ ਦੇਖੋ, ਪੰਜਾਹ ਸੌ ਡਿਜ਼ਾਈਨ ਦੇ ਦਾਂਗਾ ਇਹਦੇ ਵਿੱਚੋਂ, ਫੁੱਲਾਂ ਵਾਲੇ, ਬਰੀਕੀ ਬੂਟੀਆਂ ਵਾਲੇ। ਇੱਕ ਸੌ ਤੇ ਵੀਹ ਰੁਪਏ ਦਾ ਡੈਲਟਾ ਕਾਟਨ ਦਾ ਸੂਟ। ਕਢਾਈ ਵਾਲੇ ਸੂਟ ਵੀ ਮਿਲਣਗੇ ਤੁਹਾਨੂੰ, ਸਾਰੇ ਵੈਰਾਈਟੀ ਮਿਲਣਗੇ। ਇਹ ਦੇਖੋ, ਮੈਂ ਕਹਿੰਦਾ ਇਹ ਦੇਖੋ ਜੀ, ਇਹ ਬੰਡਲ ਆਣਗੇ ਚਾਰ ਚਾਰ ਦੇ।
ਅੱਛਾ, ਕਢਾਈ ਕੀਤੇ ਹੋਏ ਸੂਟ ਇਹ ਮਹਿੰਗੇ ਹੋਣਗੇ ਨਾ?
ਕਾਟਨ ਦਾ ਸੂਟ ਹੈ, ਕਾਟਨ ਦਾ ਦੁਪੱਟਾ ਹੈ। ਇਹ ਮਿਲੇਗਾ ਭਾਜੀ ਤੁਹਾਨੂੰ ਸਿਰਫ ਇਹਦਾ ਰੇਟ ਅੱਠ ਸੌ ਨਹੀਂ, ਛੇ ਸੌ ਨਹੀਂ, ਦੋ ਸੌ ਰੁਪਏ ਦਾ ਸੂਟ ਮਿਲੇਗਾ ਜੀ ਕਾਟਨ ਦੇ।
ਦੋ ਸੌ ਰੁਪਏ ਦਾ।
ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ, ਉਹਨਾਂ ਵਾਸਤੇ ਅਸੀਂ ਗਿਫਟ ਕੱਢਾਂਗੇ। ਇਹ ਦੇਖੋ ਜੀ, ਪਹਿਲੇ ਚਾਰ ਸੂਟ ਹੈ ਜਿਹੜੇ ਹੈਗੇ ਨੇ, ਉਹਨਾਂ ਵਾਸਤੇ ਗਿਫਟ ਰਹਿਣਗੇ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ।
ਕੀ ਦੇਵੋਗੇ ਜੀ?
ਪਹਿਲੇ ਪਹਿਲੇ ਦਸ ਬੰਦਿਆਂ ਨੂੰ।
ਕਿੰਨੇ ਬੰਦਿਆਂ ਨੂੰ ਜੀ? ਦਸ ਬੰਦਿਆਂ ਨੂੰ? ਪਹਿਲੇ ਦਸ ਬੰਦਿਆਂ ਨੂੰ
ਇਹ ਦੇਣ ਵਾਲੇ ਸੂਟ ਕਾਟਨ ਦੇ ਚਾਰ ਚਾਰ ਸੌ, ਪੰਜ ਪੰਜ ਸੌ ਵਿਕਦੇ ਨੇ, ਉਹਨਾਂ ਨੂੰ ਪਤਾ ਹੈ। ਆਪਾਂ ਚੁੰਨੀ ਕਢਾਈ ਵਾਲਾ ਸੂਟ ਤੁਹਾਨੂੰ ਸਿਰਫ ਰੇਟ ਦੇ ਦੇਣਾ ਡੇਢ ਸੌ ਰੁਪਏ ਦਾ ਜੀ।
ਡੇਢ ਸੌ ਰੁਪਏ ਦਾ,
ਡੇਢ ਸੌ ਰੁਪਏ ਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਚੱਕੋ, ਬੰਡਲ ਦੇ ਬੰਡਲ ਆਣਗੇ। ਇਹਦੇ ਨਾਲ ਦਾ ਸੌ ਸੂਟ ਚਾਹੀਦਾ, ਦੋ ਸੌ ਚਾਹੀਦਾ, ਪੰਜਾਹ ਚਾਹੀਦੇ, ਜਿੰਨੇ ਮਰਜ਼ੀ ਸੂਟ ਚਾਹੀਦੇ ਚੱਕੋ।
ਨਾਲ ਚੁੰਨੀ ਨਾਲ ਕਢਾਈ।
ਕਈ ਚਾਰ ਚਾਰ ਦੇ ਬੰਡਲ ਮਿਲਣਗੇ ਹੋਲਸੇਲ। ਜਿਹੜੇ ਮੇਰੇ ਭੈਣ ਨੇ ਵਿਆਹ ਸ਼ਾਦੀਆਂ ਵਾਸਤੇ ਲੈਣਾ ਜਾਂ ਵੇਚਣ ਵਾਸਤੇ ਲੈਣਾ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ, ਮਿਲੇਗਾ, ਜਿੰਨਾ ਮਰਜ਼ੀ ਮਾਲ ਚੱਕੋ ਇਹਦੇ ਨਾਲ ਦਾ।
ਨਹੀਂ, ਜਿਵੇਂ ਵਿਆਹ ਦੇ ਵਿੱਚ ਵਰੀ ਦਾ ਸਮਾਨ ਲੈਣਾ, ਲੱਖ ਰੁਪਏ ਦਾ ਤੁਹਾਡੇ ਕੋਲ ਕਿੰਨੇ?
ਮੈਂ ਲੱਖ ਰੁਪਏ ਦਾ ਕੱਪੜਾ ਇੱਥੇ ਬਣੂਗਾ ਪੈਂਤੀ ਚਾਲੀ ਹਜ਼ਾਰ ਚ। ਇਹ ਪਰੰਪਰਾ ਕਾਟਨ ਦਾ ਸੂਟ ਹੈ ਜਿਹੜਾ ਬਾਜ਼ਾਰ 'ਚ ਛੇ ਛੇ ਸੌ ਦਾ ਵਿਕਦਾ ਹੈ। ਨਾਲ ਚੁੰਨੀ ਆਏਗੀ ਫੈਂਸੀ, ਦੇਖੋ ਜੀ, ਚੈੱਕ ਕਰੋ ਜੂ।
ਤੁਸੀਂ ਕਿੰਨੇ ਦਾ? ਪੰਜ ਸੌ ਦਾ ਕਰਤਾ, ਚਾਰ ਸੌ,
ਕਿਹੜਾ ਭਾਜੀ ਪੰਜ ਸੌ? ਤੁਸੀਂ ਤੁਸੀਂ ਰਿਟੇਲਰ ਦੁਕਾਨ ਤੇ ਜਾਓ, ਇਹ ਹੋਲਸੇਲਰ ਤੇ ਆਏ ਹੋ, ਵੱਡੀ ਦੁਕਾਨ ਤੇ। ਰੇਟ ਮਿਲਣਾ ਸਿਰਫ ਇਹਦਾ ਤੁਹਾਨੂੰ ਦੋ ਸੌ ਪੱਚੀ ਰੁਪਏ ਦਾ ਸੂਟ।
ਦੋ ਸੌ ਪੱਚੀ ਰੁਪਏ ਦਾ ਸੂਟ।
ਚੱਕੋ ਜੀ, ਪਰੰਪਰਾ ਦੇ ਉੱਤੇ ਚੁੰਨੀ ਨਾਲ। ਜਿਹੜੇ ਮੇਰੇ ਭੈਣਾਂ ਨੇ ਕੰਮ ਸ਼ੁਰੂ ਕਰਨਾ ਹੈ, ਦਸ ਹਜ਼ਾਰ, ਪੰਦਰਾਂ ਹਜ਼ਾਰ ਵੀ, ਕੋਈ ਲੱਖਾਂ ਲਾਉਣ ਦੀ ਲੋੜ ਨਹੀਂ, ਦਸ ਪੰਦਰਾਂ ਵੀਹ ਹਜ਼ਾਰ ਰੁਪਏ ਤੋਂ ਵੀ ਸ਼ੁਰੂ ਕਰ ਸਕਦੇ ਹੋ।
ਸਹੀ ਕੀਤੀ ਹੋਈ ਹੈ,
ਆਪਣੇ ਬਜਟ ਦੇ ਹਿਸਾਬ ਨਾਲ ਤੁਸੀਂ ਕੰਮ ਕਰੋ ਭਾਜੀ, ਗਰੰਟੀ ਤੁਹਾਡਾ ਕੰਮ ਚੱਲੇਗਾ ਚੱਲੇਗਾ।
ਘਰੇ ਬੈਠ ਕੇ ਦੁਕਾਨ ਚਲਾ ਲੇ ਭੈਣ।
ਤੁਹਾਡਾ ਛੋਟਾ ਭਰਾ ਤੁਹਾਡੇ ਨਾਲ ਖੜਾ ਆ ਇੱਥੇ।
ਪੰਦਰਾਂ ਹਜ਼ਾਰ ਰੁਪਏ ਲੈ ਕੇ ਕੋਈ ਭੈਣ ਕੰਮ ਸ਼ੁਰੂ ਕਰਨਾ ਚਾਹੁੰਦੀ, ਘਰੇ ਕਰ ਸਕਦੀ ਹੈ।
ਮੈਂ ਕਹਿੰਦਾ ਘਰੇ ਕਰੋ, ਮੈਂ ਕਹਿੰਦਾ ਰੋਜ਼ ਦਾ ਦੋ ਦੋ ਤਿੰਨ ਤਿੰਨ ਹਜ਼ਾਰ ਕਮਾਓਗੇ, ਲਿਖ ਕੇ, ਗਰੰਟੀ ਨਾਲ ਲਿਖ ਕੇ, ਕੰਮ ਚੱਲੇਗਾ ਚੱਲੇਗਾ ਤੁਹਾਡਾ। ਇਹ ਵਾਲਾ ਜੋਰਜੱਟ ਦਾ ਸੂਟ, ਪੂਰਾ ਹੈਂਡ ਵਰਕ ਦਾ ਸੂਟ ਕੱਢਿਆ ਹੋਇਆ ਜੀ, ਨਾਲ ਚੁੰਨੀ ਨਾਲ। ਇਹ ਬਾਰਾਂ ਬਾਰਾਂ ਸੌ, ਹਜ਼ਾਰ ਹਜ਼ਾਰ ਦੇ ਵਿਕਦੇ ਨੇ ਚੁੰਨੀ ਨਾਲ।
ਤੁਸੀਂ ਅੱਠ ਸੌ ਦਾ ਲਾਤਾ, ਛੇ ਸੌ
ਭਾਜੀ ਅੱਠ ਸੌ ਦਾ ਨਹੀਂ, ਦੋ ਸੂਟ ਦੇਵਾਂਗੇ ਅੱਠ ਸੌ ਦੇ, ਉਸ ਤੋਂ ਵੀ ਘੱਟ ਸਾਢੇ ਤਿੰਨ ਸੌ ਰੁਪਏ ਦਾ ਚੱਕੋ ਜੀ ਚੁੰਨੀ ਨਾਲ। ਭਾਜੀ ਵੀਡੀਓ ਸ਼ੇਅਰ ਕਰਕੇ ਆਣਾ, ਜਿਹੜਾ ਮੇਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਪਹਿਲੇ ਦਸ ਲੱਕੀ ਵਿਨਰਾਂ ਨੂੰ ਇਹ ਵਾਲਾ ਸੂਟ ਉਹਨਾਂ ਦੇ ਘਰ ਤੱਕ ਪਹੁੰਚਿਆ ਜਾਏਗਾ ਜੀ, free of cost gift ਜਾਏਗਾ ਮੇਰੇ ਭੈਣ ਭਰਾਵਾਂ ਨੂੰ।
ਚ ਵੀਡੀਓ ਸ਼ੇਅਰ ਕਰਕੇ ਆਣਾ। ਹੂੰ ਫ੍ਰੀ ਆਫ ਕੋਸਟ।
ਪਿਓਰ ਮਸਲੀਨ ਦੇ ਸੂਟ ਨਾਲ ਦੁਪੱਟੇ ਵੀ ਨਾਲ ਇਦਾਂ ਦੇ ਡਿਜ਼ਾਈਨਰ, ਸਲਵਾਰ ਵੀ ਕੱਢੀ ਹੋਈ ਹੈ। ਦੇਖੋ ਸੂਟ, ਮੈਂ ਕਹਿੰਦਾ ਧਮਾਕੇ ਆਰਟੀਕਲ ਹੋਣਗੇ ਜੀ, ਬੁਟੀਕਾਂ ਵਾਲੇ ਸੂਟ ਜਿਹੜੇ ਡਿਜ਼ਾਈਨਰ ਆਰਟੀਕਲ, ਪੂਰੇ ਬਾਜੂ ਕੱਢੀ ਨਾਲ ਆਲ ਓਵਰ ਸੂਟ। ਰੇਟ ਮਿਲਿਆ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ। ਇਹ ਦੇਖੋ ਜੀ, ਪਾਰਟੀ ਵੇਅਰ ਸੂਟ ਕਰੇਪ ਦੇ ਉੱਤੇ ਮਿਲਣਗੇ, ਹੈਂਡ ਵਰਕ ਦੇ ਸੂਟ ਪਿਓਰ ਦੇ ਦੁਪੱਟਿਆਂ ਨਾਲ, ਸਾਢੇ ਚਾਰ ਸੌ ਰੁਪਏ ਚ ਪੂਰੇ ਹੈਂਡ ਵਰਕ ਦੇ ਸੂਟ ਮਿਲਣਗੇ ਜੀ ਤੁਹਾਨੂੰ।
ਰੱਖੜੀਆਂ ਦਾ ਸਭ ਤੋਂ ਵੱਡਾ ਆਫਰ ਲੈ ਕੇ ਆਏ ਵੀ ਜਿੰਨੇ ਚ ਇੱਕ ਚੁੰਨੀ ਨਹੀਂ ਨਾ ਮਿਲਦੀ, ਉਹਨੇ ਚ ਚਾਰ ਸੂਟਾਂ ਦਾ ਬੰਡਲ ਮਿਲੂਗਾ। ਜਿੰਨੇ ਮਰਜ਼ੀ ਚੱਕੋ, ਤੁਹਾਡੀਆਂ ਆਪਣੀਆਂ ਫੈਕਟਰੀਆਂ, ਆਪਣੀਆਂ ਮਸ਼ੀਨ,
ਡੈਲ ਖੁਦ ਦੀਆਂ ਇੱਕੀ ਮਸ਼ੀਨਾਂ ਲੱਗੀਆਂ ਭਾਜੀ, ਖੁਦ ਦੀਆਂ ਆਪਣੀਆਂ ਭਾਜੀ, ਤਾਂ ਹੀ ਮਾਰਜਨ ਘੱਟ ਰੱਖਣਾ
ਤਾਂ ਕਰਕੇ ਸਸਤਾ ਪੈਂਦਾ। ਕੋ ਇੱਕ ਨਾਲ ਦੇ ਸੌ ਸੌ ਪੀਸ ਹੈ ਨਾ ਜੀ।
ਭਾਜੀ। ਧਮਾਕੇ ਕਰਨ ਲੱਗੇ ਆ ਬਸ, ਤੁਹਾਨੂੰ ਕੀ ਦੱਸੀਏ, ਇੱਥੇ ਇੰਨੀਆਂ ਵੱਡੀਆਂ ਵੱਡੀਆਂ ਆਫਰ ਲਾਤੀਆਂ ਨਾ Sachida Nand Silk Store ਤੇ, ਤੁਹਾਡੀਆਂ ਅੱਖਾਂ ਖੁੱਲੀਆਂ ਦੇ ਖੁੱਲੀਆਂ ਰਹਿ ਜਾਣਗੀਆਂ ਮੇਰੇ ਭੈਣਾਂ ਭਰਾਵਾਂ ਦੀਆਂ, ਜੋ ਰੇਟਾਂ 'ਚ ਤੁਹਾਨੂੰ ਕੱਪੜਾ ਦੇ ਦੇਣਾ ਆਪਾਂ।
ਇੰਨੇ ਵੱਡੇ ਵੱਡੇ ਆਫਰ ਆ ਵੀ ਲੋਕ ਤਾਂ ਐਂ ਪੁੱਛਦੇ ਵੀ ਕੀ ਚੱਕਰ, ਲੁੱਟ ਦਾ ਮਾਲ ਹੈ।
ਭਾਈ ਸਾਹਿਬ, ਇਹ ਹੈਗੇ ਲੁਧਿਆਣੇ ਦੇ ਸਭ ਤੋਂ ਵੱਡੇ ਹੋਲਸੇਲਰ, ਤੁਹਾਡੇ ਵਾਸਤੇ ਸਪੈਸ਼ਲ ਲੱਭ ਕੇ ਲਿਆਂਦੇ ਆ। ਜੇ ਕਿਸੇ ਨੇ ਹੋਲਸੇਲ ਵਾਸਤੇ ਕੱਪੜਾ ਲੈਣਾ ਜਾਂ ਦੁਕਾਨਦਾਰੀ ਸ਼ੁਰੂ ਕਰਨੀ ਹੈ, ਛੋਟੇ-ਮੋਟੇ ਲੈਵਲ ਤੇ ਵੀ ਸ਼ੁਰੂ ਕਰਨੀ ਹੈ, ਤਾਂ ਵੀ ਇਹਨਾਂ ਤੋਂ ਕੱਪੜਾ ਲੈ ਸਕਦੇ ਆ। ਇਹ ਹੈਗੇ ਜੀ Sachida Nand Silk Store, ਨੇੜੇ ਗੁਰਦੁਆਰਾ ਦੁੱਖ ਨਿਵਾਰਨ, ਫੀਲਡਗੰਜ, ਲੁਧਿਆਣਾ।
ਭਾਜੀ ਸਾਡਾ ਹੋਲਸੇਲ ਦਾ ਕੰਮ ਹੈ, ਬੰਡਲ ਦੇ ਬੰਡਲ ਮਿਲਣਗੇ ਹੋਲਸੇਲ ਜੀ।
ਹਾਂਜੀ ਹਾਂਜੀ।
ਤੁਹਾਨੂੰ ਜ਼ਿਆਦਾ ਟਾਈਮ ਨਾਲ ਲੈਂਦੇ, ਵੈਰਾਈਟੀਆਂ ਸ਼ੁਰੂ ਕਰਦੇ ਆ, ਜਿਨ੍ਹਾਂ ਨੇ ਵਿਆਹ ਸ਼ਾਦੀਆਂ ਵਾਸਤੇ ਲੈਣਾ ਹੈ ਜਾਂ ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਹੈ।
ਇੱਕ ਸ਼ੇ ਇੱਕ ਸ਼ੇਅਰ ਵਾਲਾ ਵਾਸਤੇ ਦੱਸ ਦਿਓ ਪਹਿਲਾਂ।
ਭਾਜੀ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ, ਉਹਨਾਂ ਵਾਸਤੇ ਅਸੀਂ ਗਿਫਟ ਕੱਢਾਂਗੇ। ਇਹ ਦੇਖੋ, ਪਹਿਲੇ ਚਾਰ ਸੂਟ ਹੈ ਜਿਹੜੇ ਹੈਗੇ ਨੇ, ਉਹਨਾਂ ਵਾਸਤੇ ਗਿਫਟ ਰਹਿਣਗੇ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ।
ਕੀ ਦਿਓਗੇ ਜੀ?
ਪਹਿਲੇ ਪਹਿਲੇ ਦਸ ਬੰਦਿਆਂ ਨੂੰ।
ਕਿੰਨੇ ਬੰਦਿਆਂ ਨੂੰ ਜੀ? ਦਸ ਬੰਦਿਆਂ ਨੂੰ? ਪਹਿਲੇ ਦਸ ਬੰਦਿਆਂ ਨੂੰ ਆ ਚਾਰ ਚਾਰ ਸੂਟਾਂ ਦੇ ਬੰਡਲ ਗਿਫਟ ਦਿੱਤੇ ਜਾਣਗੇ।
ਮੈਂ ਤੁਹਾਨੂੰ ਸੂਟ ਵੀ ਖੋਲ ਕੇ ਨਿਗਾਹ ਕਰਾਵਾਂਗਾ। ਪਹਿਲੇ ਪਹਿਲੇ ਤਾਂ ਮੇਰੀ ਵੈਰਾਈਟੀ ਸ਼ੁਰੂ ਕਰੋ ਜੀ।
ਸੂਟ ਦਿਖਾ ਦੇ ਭਾਈ ਸਾਹਿਬ, ਕੁਆਲਿਟੀ ਤਾਂ ਨਹੀਂ ਮਾੜੀ, ਪਹਿਲਾਂ ਤਾਂ ਐਂ ਦੱਸ ਦਿਓ।
ਮੈਂ ਕਹਿੰਦਾ ਗਰੰਟੀਆਂ ਥਾਪੀਆਂ ਮਾਰਦੇ ਰਹੇ ਹੋ, ਇਹ ਕੱਪੜਾ ਨਹੀਂ ਖਰਾਬ ਹੋਏਗਾ। ਗਰੰਟੀ ਨਾਲ ਪੂਰਾ ਪੰਜ ਮੀਟਰ ਸੂਟ, ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਸੌ ਰੁਪਏ ਦਾ, ਚਾਰ ਚਾਰ ਸੌ ਲੋਕੀ ਵੇਚਦੇ ਨੇ, ਇੱਕ ਸੌ ਤੇ ਬਾਰਾਂ ਰੁਪਏ ਦਾ ਸੂਟ ਮਿਲੇਗਾ ਜੀ, ਇੱਕ ਸੌ ਬਾਰਾਂ ਰੁਪਏ ਦਾ। ਚਾਰ ਸੌ ਅੜਤਾਲੀ ਰੁਪਏ ਦੇ ਸੂਟ ਜੀ,
ਭਾਈ ਸਾਹਿਬ, ਤਿੰਨ ਸੌ ਵਾਲਾ ਸੂਟ ਇੱਕ ਸੌ ਬਾਰਾਂ ਦਾ,
ਚਾਰ ਸੌ ਅੜਤਾਲੀ ਰੁਪਏ ਦੇ ਚਾਰ ਸੂਟ,
ਚਾਰ ਸੌ ਅੜਤਾਲੀ ਦੇ ਚਾਰ ਸੂਟ
ਇੱਕ ਦੇ ਨਾਲ ਤਿੰਨ ਫ੍ਰੀ। ਭਾਜੀ ਡਿਜ਼ਾਈਨ ਦੇਖੋ, ਇਹ 'ਚ ਥਾਂ ਤੇ ਥਾਂ ਮਿਲਣਗੇ। ਮੈਂ ਕਹਿੰਦਾ ਧਮਾਕੇ ਆਫਰ Sachida Nand Silk Store Ludhiana ਦੇ ਰੱਖੜੀਆਂ ਤੱਕ ਦੀ ਬਸ। ਡੈਲਟਾ ਕਾਟਨ ਦਾ ਸੂਟ, ਇਹ ਥਾਨ ਮਿਲਣਗੇ, ਇੱਕ ਸੂਟ ਨਹੀਂ। ਹੋਲਸੇਲ 'ਚ ਭਾਵੇਂ ਹਜ਼ਾਰ ਸੂਟ ਚਾਹੀਦਾ, ਪੰਜ ਸੌ ਸੂਟ ਚਾਹੀਦਾ, ਸੌ ਸੂਟ ਚਾਹੀਦਾ, ਦਸ ਸੂਟ ਚਾਹੀਦੇ ਆ, ਕੁਆਂਟੀਟੀ ਮਿਲਣਗੇ ਭਾਜੀ ਜਿੰਨਾ ਮਰਜ਼ੀ।
ਮਿਲ ਜਾਣਗੇ।
ਗੋਡਾਊਨ ਭਰੇ ਪਏ ਨੇ ਇਹਨਾਂ ਮਾਲਾਂ ਨਾਲ, ਵੈਰਾਈਟੀਆਂ ਦੇਖੋ ਜਿੰਨੀ ਮਰਜ਼ੀ। ਡੈਲ ਖੁਦ ਦੀਆਂ ਇੱਕੀ ਮਸ਼ੀਨਾਂ ਲੱਗੀਆਂ ਭਾਜੀ, ਖੁਦ ਦੀਆਂ ਆਪਣੀਆਂ ਭਾਜੀ, ਤਾਂ ਹੀ ਮਾਰਜਨ ਘੱਟ ਰੱਖਣਾ, ਵਧੀਆ ਵੈਰਾਈਟੀਆਂ।
ਤੁਹਾਡੀਆਂ ਆਪਣੀਆਂ ਫੈਕਟਰੀਆਂ, ਆਪਣੀਆਂ ਮਸ਼ੀਨ, ਤਾਂ ਕਰਕੇ ਸਸਤਾ ਪੈਂਦਾ।
ਡੈਲਟਾ ਕਾਟਨ ਦਾ ਸੂਟ ਹੈ ਜੀ, ਇਹ ਸਿਰਫ ਤੁਹਾਨੂੰ ਮਿਲਣਾ ਸਿਰਫ ਇੱਕ ਸੌ ਤੇ ਵੀਹ ਰੁਪਏ ਦਾ ਸੂਟ, ਇੱਕ ਸੌ ਵੀਹ ਰੁਪਏ ਦਾ ਪਿਓਰ ਕਾਟਨ ਡੈਲਟਾ ਦੇ ਉੱਤੇ।
ਹੂੰ ਇੱਕ ਸੌ ਵੀਹ ਰੁਪਏ ਦਾ ਸੂਟ।
ਡਿਜ਼ਾਈਨ ਦੇਖੋ, ਪੰਜਾਹ ਸੌ ਡਿਜ਼ਾਈਨ ਦੇ ਦਾਂਗਾ ਇਹਦੇ ਵਿੱਚੋਂ, ਫੁੱਲਾਂ ਵਾਲੇ, ਬਰੀਕੀ ਬੂਟੀਆਂ ਵਾਲੇ। ਇੱਕ ਸੌ ਤੇ ਵੀਹ ਰੁਪਏ ਦਾ ਡੈਲਟਾ ਕਾਟਨ ਦਾ ਸੂਟ। ਕਢਾਈ ਵਾਲੇ ਸੂਟ ਵੀ ਮਿਲਣਗੇ ਤੁਹਾਨੂੰ, ਸਾਰੇ ਵੈਰਾਈਟੀ ਮਿਲਣਗੇ। ਇਹ ਦੇਖੋ, ਮੈਂ ਕਹਿੰਦਾ ਇਹ ਦੇਖੋ ਜੀ, ਇਹ ਬੰਡਲ ਆਣਗੇ ਚਾਰ ਚਾਰ ਦੇ।
ਅੱਛਾ, ਕਢਾਈ ਕੀਤੇ ਹੋਏ ਸੂਟ ਇਹ ਮਹਿੰਗੇ ਹੋਣਗੇ ਨਾ?
ਕਾਟਨ ਦਾ ਸੂਟ ਹੈ, ਕਾਟਨ ਦਾ ਦੁਪੱਟਾ ਹੈ। ਇਹ ਮਿਲੇਗਾ ਭਾਜੀ ਤੁਹਾਨੂੰ ਸਿਰਫ ਇਹਦਾ ਰੇਟ ਅੱਠ ਸੌ ਨਹੀਂ, ਛੇ ਸੌ ਨਹੀਂ, ਦੋ ਸੌ ਰੁਪਏ ਦਾ ਸੂਟ ਮਿਲੇਗਾ ਜੀ ਕਾਟਨ ਦੇ।
ਦੋ ਸੌ ਰੁਪਏ ਦਾ ਸੂਟ ਕਢਾਈ ਵਾਲਾ।
ਹਾਂਜੀ, ਪੰਜਾਹ ਡਿਜ਼ਾਈਨ ਏਦਾਂ ਬੰਡਲ ਆਣਗੇ ਜੀ, ਚਾਰ ਚਾਰ ਦੇ ਬੰਡਲ ਮਿਲਣਗੇ ਹੋਲਸੇਲ। ਜਿਹੜੇ ਮੇਰੇ ਭੈਣ ਨੇ ਵਿਆਹ ਸ਼ਾਦੀਆਂ ਵਾਸਤੇ ਲੈਣਾ ਜਾਂ ਵੇਚਣ ਵਾਸਤੇ ਲੈਣਾ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ, ਮਿਲੇਗਾ, ਜਿੰਨਾ ਮਰਜ਼ੀ ਮਾਲ ਚੱਕੋ ਇਹਦੇ ਨਾਲ ਦਾ।
ਨਹੀਂ, ਜਿਵੇਂ ਵਿਆਹ ਦੇ ਵਿੱਚ ਵਰੀ ਦਾ ਸਮਾਨ ਲੈਣਾ, ਲੱਖ ਰੁਪਏ ਦਾ ਤੁਹਾਡੇ ਕੋਲ ਕਿੰਨੇ?
ਮੈਂ ਲੱਖ ਰੁਪਏ ਦਾ ਕੱਪੜਾ ਇੱਥੇ ਬਣੂਗਾ ਪੈਂਤੀ ਚਾਲੀ ਹਜ਼ਾਰ ਚ।
ਬਸ ਫਿਰ ਦੋ ਹਜ਼ਾਰ ਦਾ ਡੀਜ਼ਲ ਹੀ ਫੂਕਣਾ ਹੈ।
ਮੈਂ ਕਹਿੰਦਾ ਮੈਂ ਕਹਿੰਦਾ ਸਾਰੇ ਸਾਰਾ ਕਰ ਦਾਂਗੇ ਤੁਹਾਡਾ ਫਾਇਦਾ, ਫਾਇਦਾ ਕਰਾਵਾਂਗੇ ਅੱਧੋ ਅੱਧ ਰੇਟਾਂ ਦਾ।
ਲਓ ਜੀ, ਨਾਲੇ ਵੀਡੀਓ ਸ਼ੇਅਰ ਕਰੀ ਚੱਲਿਓ, ਤੁਹਾਡੇ ਆਸ-ਪਾਸ ਕਿਸੇ ਦਾ ਫਾਇਦਾ ਹੋਊ, ਰੱਖੜੀਆਂ ਤੇ ਫਾਇਦਾ ਹੋਊਗਾ।
ਭਾਜੀ ਇਹ ਬਾਜ਼ਾਰ 'ਚ ਤੁਸੀਂ ਤਾਂ ਮੇਰੇ ਭੈਣ ਭਰਾ ਨੂੰ ਪਤਾ ਹੈ, ਦੇਣ ਵਾਲੇ ਸੂਟ ਕਾਟਨ ਦੇ ਚਾਰ ਚਾਰ ਸੌ, ਪੰਜ ਪੰਜ ਸੌ ਵਿਕਦੇ ਨੇ, ਉਹਨਾਂ ਨੂੰ ਪਤਾ ਹੈ। ਆਪਾਂ ਚੁੰਨੀ ਕਢਾਈ ਵਾਲਾ ਸੂਟ ਤੁਹਾਨੂੰ ਸਿਰਫ ਰੇਟ ਦੇ ਦੇਣਾ ਡੇਢ ਸੌ ਰੁਪਏ ਦਾ ਜੀ।
ਡੇਢ ਸੌ ਰੁਪਏ ਦਾ,
ਡੇਢ ਸੌ ਰੁਪਏ ਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਚੱਕੋ, ਬੰਡਲ ਦੇ ਬੰਡਲ ਆਣਗੇ। ਇਹਦੇ ਨਾਲ ਦਾ ਸੌ ਸੂਟ ਚਾਹੀਦਾ, ਦੋ ਸੌ ਚਾਹੀਦਾ, ਪੰਜਾਹ ਚਾਹੀਦੇ, ਜਿੰਨੇ ਮਰਜ਼ੀ ਸੂਟ ਚਾਹੀਦੇ ਚੱਕੋ।
ਨਾਲ ਚੁੰਨੀ ਨਾਲ ਕਢਾਈ।
ਇਹਦੇ ਨਾਲ ਦੇ ਤੁਹਾਨੂੰ ਹਜ਼ਾਰ ਹਜ਼ਾਰ, ਦੋ ਦੋ ਸੌ ਸੈੱਟ ਜਿੰਨੇ ਚਾਹੀਦੇ ਚੱਕੋ।
ਅੱਛਾ ਜੀ,
ਇੱਕ ਇੱਕ ਸੈਂਪਲ, ਇੱਕ ਇੱਕ ਸੂਟ ਨਹੀਂ ਭਾਜੀ, ਬੰਡਲ ਹੈ ਪੂਰੇ।
ਐ ਨਹੀਂ ਵੀ ਆਪਾਂ ਕਹਿ ਦਾਂਗੇ ਤਾਂ ਵਿਕ ਗਿਆ, ਨਹੀਂ ਮਿਲਦਾ।
ਇਹ ਸੈਂਪਲ ਦਿਖਾ ਰਿਹਾ ਤੁਹਾਨੂੰ ਇੱਕ ਇੱਕ ਪੀਸ। ਜਿੰਨੇ ਇਹ 'ਚ ਪੰਜਾਹ ਡਿਜ਼ਾਈਨ ਹੈ।
ਇਹ ਹੈ ਜੀ,
ਇਹ ਪਰੰਪਰਾ ਕਾਟਨ ਦਾ ਸੂਟ ਹੈ ਜਿਹੜਾ ਬਾਜ਼ਾਰ 'ਚ ਛੇ ਛੇ ਸੌ ਦਾ ਵਿਕਦਾ ਹੈ। ਨਾਲ ਚੁੰਨੀ ਆਏਗੀ ਫੈਂਸੀ, ਦੇਖੋ ਜੀ, ਚੈੱਕ ਕਰੋ ਜੂ।
ਤੁਸੀਂ ਕਿੰਨੇ ਦਾ? ਪੰਜ ਸੌ ਦਾ ਕਰਤਾ, ਚਾਰ ਸੌ,
ਕਿਹੜਾ ਭਾਜੀ ਪੰਜ ਸੌ? ਤੁਸੀਂ ਤੁਸੀਂ ਰਿਟੇਲਰ ਦੁਕਾਨ ਤੇ ਜਾਓ, ਇਹ ਹੋਲਸੇਲਰ ਤੇ ਆਏ ਹੋ ਵੱਡੀ ਦੁਕਾਨ ਤੇ। ਰੇਟ ਮਿਲਣਾ ਸਿਰਫ ਇਹਦਾ ਤੁਹਾਨੂੰ ਦੋ ਸੌ ਪੱਚੀ ਰੁਪਏ ਦਾ ਸੂਟ।
ਦੋ ਸੌ ਪੱਚੀ ਰੁਪਏ ਦਾ ਸੂਟ।
ਚੱਕੋ ਜੀ, ਪਰੰਪਰਾ ਦੇ ਉੱਤੇ ਚੁੰਨੀ ਨਾਲ।
ਮੇਰੀਆਂ ਭੈਣਾਂ ਖੁਸ਼ ਬੜਾ ਹੋਣਗੇ, ਕਢਾਈ ਵਾਲਾ ਸੂਟ ਆ।
ਮੈਂ ਕਹਿੰਦਾ ਭਾਜੀ, ਜਿਹੜੇ ਮੇਰੇ ਭੈਣਾਂ ਨੇ ਕੰਮ ਸ਼ੁਰੂ ਕਰਨਾ ਹੈ, ਦਸ ਹਜ਼ਾਰ, ਪੰਦਰਾਂ ਹਜ਼ਾਰ ਵੀ ਕੋਈ ਲੱਖਾਂ ਲਾਉਣ ਦੀ ਲੋੜ ਨਹੀਂ, ਦਸ ਪੰਦਰਾਂ ਵੀਹ ਹਜ਼ਾਰ ਰੁਪਏ ਤੋਂ ਵੀ ਸ਼ੁਰੂ ਕਰ ਸਕਦੇ ਹੋ।
ਆਹ ਦੇਖ ਲਓ, ਕਢਾਈ ਕੀਤੀ ਹੋਈ ਹੈ।
ਆਪਣੇ ਬਜਟ ਦੇ ਹਿਸਾਬ ਨਾਲ ਤੁਸੀਂ ਕੰਮ ਕਰੋ ਭਾਜੀ, ਗਰੰਟੀ ਤੁਹਾਡਾ ਕੰਮ ਚੱਲੇਗਾ ਚੱਲੇਗਾ।
ਘਰੇ ਬੈਠ ਕੇ ਦੁਕਾਨ ਚਲਾ ਲੇ ਭਾਵੇਂ।
ਤੁਹਾਡਾ ਛੋਟਾ ਭਰਾ ਤੁਹਾਡੇ ਨਾਲ ਖੜਾ ਆ।
ਹਰ ਤਰ੍ਹਾਂ ਦੀ ਵੈਰਾਈਟੀਆਂ ਤੁਹਾਨੂੰ ਮਿਲਣਗੀਆਂ ਇੱਥੇ।
ਵੀ ਪੰਦਰਾਂ ਹਜ਼ਾਰ ਰੁਪਏ ਲੈ ਕੇ ਕੋਈ ਭੈਣ ਕੰਮ ਸ਼ੁਰੂ ਕਰਨਾ ਚਾਹੁੰਦੀ, ਘਰੇ ਕਰ ਸਕਦੀ ਹੈ।
ਮੈਂ ਕਹਿੰਦਾ ਘਰੇ ਕਰੋ, ਮੈਂ ਕਹਿੰਦਾ ਰੋਜ਼ ਦਾ ਦੋ ਦੋ ਤਿੰਨ ਤਿੰਨ ਹਜ਼ਾਰ ਕਮਾਓਗੇ, ਲਿਖ ਕੇ ਗਰੰਟੀ ਨਾਲ ਲਿਖ ਕੇ ਕੰਮ ਚੱਲੇਗਾ ਚੱਲੇਗਾ ਤੁਹਾਡਾ।
ਅੱਛਾ ਜੀ, ਲਓ ਜੀ, ਤੁਸੀਂ ਕਹਿੰਦੇ ਸੀ ਕਿ ਹੋਲਸੇਲ, ਹਾਂ, ਇਹ ਰੱਖੜੀਆਂ ਤੱਕ ਹੈ, ਉੱਨੀ ਅਗਸਤ ਤੱਕ ਆਫਰ ਹੈ।
ਇਹੋ ਜਿਹੇ ਰੇਟ 'ਚ ਕੱਪੜਾ ਦੇਵੇਗਾ ਤੁਹਾਡਾ ਛੋਟਾ ਭਰਾ। ਰੱਖੜੀਆਂ ਤੱਕ ਦੀ ਵੱਡੀ ਆਫਰ ਲੱਗੀ, ਧਿਆਨ ਨਾਲ ਸੁਣ ਲਿਓ। ਇਹ ਭਾਜੀ ਕਲੇ ਇਹ ਭਾਜੀ ਕਾਟਨ ਦਾ ਸੂਟ ਜੇ ਪਿਓਰ, ਕੋਈ ਮਿਕਸ ਨਹੀਂ, ਗਾਰਾ ਗਲਾ ਕੱਢਿਆ, ਚੁੰਨੀ ਦੇ ਨਾਲ ਹੈਗੀ ਪ੍ਰਿੰਟ। ਅਬ ਯਾਰ ਵਿਕਦਾ ਛੇ ਸੌ ਰੁਪਏ ਦਾ, ਸੱਤ ਸੌ ਰੁਪਏ ਦਾ ਸੂਟ।
ਹੂੰ ਹੂੰ
ਦੇਖੋ ਤੁਸੀਂ ਆਪ ਜਾਣਦੇ ਹੋ, ਤੁਹਾਨੂੰ ਪ੍ਰਿੰਟ ਸੂਟ ਸਿਰਫ ਮਿਲਣਾ ਇਹਦਾ ਰੇਟ ਢਾਈ ਸੌ ਰੁਪਏ ਜੀ।
ਢਾਈ ਸੌ ਰੁਪਏ।
ਚਾਰ ਚਾਰ ਦੇ ਅੱਧਾ ਸੈੱਟ ਆਣਗੇ, ਜਿੰਨੇ ਮਰਜ਼ੀ ਸੂਟ ਚੱਕੋ ਜੀ।
ਆ ਲਓ ਜੀ, ਆਹ ਰੰਗ ਹੈ, ਆਹ ਰੰਗ ਹੈ, ਆਹ ਰੰਗ ਹੈ।
ਇਹ ਦੇਖੋ ਭਾਜੀ, ਇਹ ਇੱਕ ਸੈਂਪਲ ਦਿਖਾ ਰਿਹਾ ਤੇ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਡਿਜ਼ਾਈਨ ਹੈ ਮੇਰੇ ਕੋਲ, ਬੰਡਲ ਦੇ ਬੰਡਲ।
ਅੱਛਾ, ਹੋਰ ਵੀ ਡਿਜ਼ਾਈਨ ਹੈ।
ਮੈਂ ਕਹਿੰਦਾ ਵਿਆਹ ਸ਼ਾਦੀਆਂ ਤੇ ਲੈਣਾ ਹੈ, ਵੇਚਣ ਵਾਸਤੇ ਲੈਣਾ, ਬਸ ਧਮਾਕੇ ਕਰੀਓ, ਧਮਾਕੇ ਹੋ ਲੱਗੇ ਸਭ ਤੋਂ ਵੱਡੇ ਧਮਾਕੇ। ਇਹ ਲਓ ਜੀ, ਜਿਹੜੇ ਇਹ ਵਾਲਾ ਜੋਰਜੱਟ ਦਾ ਸੂਟ, ਪੂਰਾ ਹੈਂਡ ਵਰਕ ਦਾ ਸੂਟ ਕੱਢਿਆ ਹੋਇਆ ਜੀ, ਨਾਲ ਚੁੰਨੀ ਨਾਲ।
ਉਹ
ਇਹ ਬਾਰਾਂ ਬਾਰਾਂ ਸੌ ਹਜ਼ਾਰ ਹਜ਼ਾਰ ਦੇ ਵਿਕਦੇ ਨੇ ਚੁੰਨੀ ਨਾਲ।
ਤੁਸੀਂ ਅੱਠ ਸੌ ਦਾ ਲਾਤਾ, ਛੇ ਸੌ,
ਭਾਜੀ ਅੱਠ ਸੌ ਦਾ ਨਹੀਂ, ਦੋ ਸੂਟ ਦੇਵਾਂਗੇ ਅੱਠ ਸੌ ਦੇ, ਉਸ ਤੋਂ ਵੀ ਘੱਟ ਸਾਢੇ ਤਿੰਨ ਸੌ ਰੁਪਏ ਦਾ ਚੱਕੋ ਜੀ ਚੁੰਨੀ ਨਾਲ।
ਸਾਢੇ ਤਿੰਨ ਸੌ ਦਾ ਸੂਟ ਤੇ ਆ
ਚਾਲੀ ਚੁੰਨੀ ਕੱਢੀ, ਰੰਗ ਅੱਠ ਬਾਰਾਂ ਆਣਗੇ, ਅੱਠ ਡਾਰਕ ਅੱਠ ਲਾਈਟ।
ਚੁੰਨੀ ਵੀ ਕੱਢੀ ਹੈ, ਸੂਟ ਵੀ ਕੱਢਿਆ। ਕੀ ਬਾਤ ਹੈ ਜੀ।
ਭਾਜੀ ਅੱਖਾਂ ਖੁੱਲੀਆਂ ਦੀ ਖੁੱਲੀਆਂ ਰਹਿਣਗੇ ਸਾਰੇ ਸਾਰੇ ਓਲੇ।
ਸਾਢੇ ਤਿੰਨ ਸੌ ਦਾ ਸੂਟ ਦੇਣਾ ਪੈਣਾ, ਸਾਢੇ ਤਿੰਨ ਸੌ ਦਾ। ਸਕਰੀਨਸ਼ਾਟ ਮਾਰ ਕੇ ਆ ਜਾਣਗੇ ਲੋਕ।
ਭਾਜੀ ਬੰਡਲ ਮਿਲਣਗੇ ਵੀਰੇ, ਇੱਕ ਸੂਟ ਨਹੀਂ ਬੰਡਲ ਮਿਲਣਗੇ, ਬੰਡਲ ਦੇਵਾਂਗਾ ਚਾਰ ਚਾਰ ਦੇ, ਜੋ ਕਹਿ ਤਾ ਕਹਿ ਤਾ।
ਹਾਂ, ਚਾਰ ਚਾਰ ਦੇ, ਬਸ ਠੀਕ ਹੈ।
ਇਹ ਭਾਜੀ ਪਰੰਪਰਾ ਮਸਲੀਨ ਕੋਟਨ ਦੇ ਸੂਟ ਹੈ, ਹਜ਼ਾਰ ਹਜ਼ਾਰ ਦੇ, ਬਾਰਾਂ ਬਾਰਾਂ ਸੌ ਦੇ ਇੱਦਾਂ ਵੇਚਦੇ ਲੋਕੀ।
ਮਸਲੀਨ
ਨਾਲ ਚੁੰਨੀ ਵੀ ਸਾਰੀ ਕਟਵਰਕ ਵਾਲੀ, ਸਿਰਫ ਰੇਟ ਮਿਲਣਾ ਸਾਢੇ ਤਿੰਨ ਸੌ ਰੁਪਏ।
ਸਾਢੇ ਤਿੰਨ ਸੌ ਰੁਪਏ।
ਮੈਂ ਕਹਿੰਦਾ ਧਮਾਕੇ ਧਮਾ
ਪਰ ਵੀਰੋ ਸਾਢੇ ਤਿੰਨ ਸੌ ਨਹੀਂ, ਸਿੰਗਲ ਸੂਟ ਨਹੀਂ ਹੈ। ਕਿੰਨੇ ਵੀਡੀਓ ਸ਼ੇਅਰ ਕਰਕੇ ਆਣਾ।
ਲੇਕਿਨ ਭਾਜੀ ਵੀਡੀਓ ਸ਼ੇਅਰ ਕਰਕੇ ਆਣਾ, ਜਿਹੜਾ ਮੇਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਪਹਿਲੇ ਦਸ ਲੱਕੀ ਵਿਨਰਾਂ ਨੂੰ ਇਹ ਵਾਲਾ ਸੂਟ ਉਹਨਾਂ ਦੇ ਘਰ ਤੱਕ ਪਹੁੰਚਿਆ ਜਾਏਗਾ ਜੀ, free of cost gift ਜਾਏਗਾ ਮੇਰੇ ਭੈਣ ਭਰਾਵਾਂ ਨੂੰ।
ਹੂੰ ਫ੍ਰੀ ਆਫ ਕੋਸਟ। ਕੀ ਬਾਤ ਹੈ ਜੀ।
ਇਹੀ ਰੇਟ ਆ ਜੀ ਇਮਾਨਦਾਰੀ ਲਈ ਭਾਜੀ ਕੱਪੜੇ, Sachida Nand Silk Store, ਸੱਚ ਦਾ ਸੌਦਾ, ਇੱਥੇ ਇਮਾਨਦਾਰੀ ਵਾਲੇ ਰੇਟ ਹੀ ਮਿਲਨੇ ਆ ਤੁਹਾਨੂੰ।
ਇੱਕ ਵਾਰੀ ਐਡਰੈਸ ਦੁਬਾਰਾ ਤੋਂ ਫੇਰ ਦੱਸਿਓ ਵਿੱਚ ਵਿੱਚ।
Sachida Nand Silk Store Ludhiana, Fieldganj, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਸਾਡਾ ਫੋਨ ਨੰਬਰ ਉੱਪਰ ਦਿੱਤਾ ਹੋਏਗਾ ਸਕਰੀਨ ਤੇ ਜੀ।
ਫੋਨ ਨੰਬਰ ਚੱਲੀ ਜਾਂਦਾ, ਨੇੜੇ ਗੁਰਦੁਆਰਾ ਦੇਖਣ ਵਾਲੇ ਨੂੰ ਉੱਥੇ ਪਹੁੰਚੋ।
ਭਾਜੀ ਸਾਡੀ ਖੁਦ ਦੀਆਂ ਫੈਕਟਰੀਆਂ, ਧਮਾਕੇ ਕਰਨੇ ਆ, ਬਸ ਤੁਸੀਂ ਸੋਚਣ ਦੀ ਲੋੜ ਨਹੀਂ। ਮੈਂ ਇੱਕ ਹੋਰ ਗੱਲ ਕਰਾਂਗਾ ਆਪਣੇ ਭੈਣ ਭਰਾਵਾਂ ਨੂੰ ਕਿ ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈਗੀ, ਸੋਚ ਸੋਚ ਕੇ ਆਪਣਾ ਟਾਈਮ ਨਹੀਂ ਖਰਾਬ ਕਰਨਾ, ਫਟਾਫਟ ਕੰਮ ਸ਼ੁਰੂ ਕਰ ਲਓ, ਪੈਸੇ ਕਮਾਓ ਰੱਜ ਕੇ। ਤੁਹਾਡਾ ਛੋਟੇ ਭਰਾ ਨੇ ਅੱਜ ਕੀ ਇਹੋ ਜਿਹੀ ਆਈਟਮਾਂ ਬਣਾਤੀਆਂ ਕਿ ਤੁਸੀਂ ਬਸ ਖੁਸ਼ ਹੋ ਜਾਣਾ, ਬਸ ਰੇਟ ਇਹੋ ਜਿਹੇ ਡਬਲ ਮੁਨਾਫੇ ਕਰਾਓਗੇ।
ਹੂੰ ਬਿਲਕੁਲ ਬਈ, ਬਿਲਕੁਲ ਬਈ, ਜਿਹੜੇ ਕਹਿੰਦੇ ਸਾਡੇ ਕੋਲ ਕੰਮ ਹੈ ਨਹੀਂ ਵੀ ਕੰਮ ਚਲਾਉਣ ਦਾ ਆਪਸ਼ਨ ਹੈ।
ਭਾਜੀ ਆਪਣਾ ਬਿਜ਼ਨਸ ਕਰਕੇ ਹੀ ਪੈਸੇ ਕਮਾਏ ਜਾਣੇ। ਇਹ ਹਜ਼ਾਰ ਅੱਠ ਅੱਠ ਸੌ ਦੇ ਸੂਟ ਵਿਕਦੇ ਆ ਪਿਓਰ ਮਸਲੀਨ ਕੋਟਨ ਪਰੰਪਰਾ ਦੇ ਉੱਤੇ। ਆਪਾਂ ਤੁਹਾਨੂੰ ਇਹਦਾ ਰੇਟ ਦੇਣਾ ਵਾ ਪੂਰਾ ਆਲ ਓਵਰ ਚੁੰਨੀ ਕੱਢੀ ਸਾਢੇ ਤਿੰਨ ਸੌ ਰੁਪਏ ਦਾ ਜੀ।
ਹੂੰ
ਇਹ ਦੇਖੋ ਜੀ, ਇਹ ਹੈਗਾ ਜੀ ਗਲੇਸ ਕੋਟਨ ਦਾ ਸੂਟ, ਬ੍ਰਾਂਡਡ ਕਰ, ਨਾਲ ਗਲਾ ਕੱਢਿਆ, ਨਾਲ ਪੌਂਚੇ ਦੇ ਵੀ ਕਢਾਈ ਹੈ ਜੀ, ਦੇਖੋ ਨਾਲ ਦੁਪੱਟਾ ਆਏਗਾ ਮਲ ਕੋਟਨ ਦਾ, ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ ਭਾਜੀ, ਗਲੇਸ ਕੋਟਨ ਦੇ ਉੱਤੇ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ ਚੱਕੋ ਜੀ।
ਇਹ ਤਾਂ ਮਹਿੰਗਾ ਕਾਫੀ ਹੋਊਗਾ। ਇਹ ਕੀ ਰੇਟ? ਇਹ ਤਾਂ ਬਹੁਤ ਮਹਿੰਗਾ ਹੋਊਗਾ। ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ।
ਹਲੋ ਜੀ ਜਾਮ ਕੋਟਨ ਦਾ ਸੂਟ, ਨਹੀਂ ਪਿਆ ਯਾਰ,
ਕੀ ਬਾਤ ਹੈ ਜੀ। ਬਿਲਕੁਲ ਸ਼ਾਹੀ ਚੀਜ਼ਾਂ ਜੀ ਜਿਹੜੀਆਂ ਚਾਰ ਚਾਰ ਸੌ ਰੁਪਏ ਚ ਬਾਈ ਕਹਿੰਦੇ ਦੇਈ ਜਾਂਦੇ ਆ, ਤੇ ਨਾਰਮਲੀ ਮੈਨੂੰ ਲੱਗਦਾ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ।
ਜਾਮ ਕੋਟਨ ਦਾ ਭਾਜੀ ਸੂਟ ਪੂਰਾ ਪੰਜ ਮੀਟਰ ਆਲ ਓਵਰ ਪੂਰਾ ਨਾਪ ਕੇ ਗਰੰਟੀ ਲਵਾਂਗੇ। ਹਜ਼ਾਰ ਹਜ਼ਾਰ ਅੱਠ ਅੱਠ ਸੌ ਦੇ ਤੁਸੀਂ ਡੰਮੀਆਂ ਤੇ ਲਾ ਕੇ ਲੋਕੀ ਵੇਚਦੇ ਨੇ, ਆਪਾਂ ਤੁਹਾਨੂੰ ਇਹਦਾ ਰੇਟ ਦੇਣਾ ਤਿੰਨ ਸੌ ਪਚੱਤਰ ਰੁਪਏ ਦਾ, ਤਿੰਨ ਸੌ ਪਚੱਤਰ ਰੁਪਏ ਦੀ ਰੇਂਜ ਜੀ।
ਸਿਰਫ ਤਿੰਨ ਸੌ ਪਚੱਤਰ। ਕੀ ਬਾਤ ਹੈ ਜੀ। ਲਓ ਜੀ,
ਇਹ ਦੇਖੋ ਜੀ ਡਾਇਬਲ ਕੋਟਨ ਦੇ ਸੂਟ, ਵਿਆਹ ਸ਼ਾਦੀਆਂ ਵਾਸਤੇ ਵੀ ਲੈਣਾ ਹੈ, ਕੰਮ ਸ਼ੁਰੂ ਕਰਨਾ ਹੈ, ਮੈਂ ਕਹਿੰਦਾ ਨਜ਼ਾਰੇ।
ਹੂੰ
ਧਮਾਕੇ ਹੋਣਗੇ ਤੇ ਧਮਾਕੇ। ਇਹ ਭਾਜੀ ਅੱਠ ਅੱਠ ਸੌ ਦੇ ਸੂਟ ਵਿਕਦੇ ਡੰਮੀਆਂ ਤੇ ਲਾ ਕੇ, ਆਪਾਂ ਤੁਹਾਨੂੰ ਇਹਦਾ ਰੇਟ ਦੇਣਾ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦਾ ਜੀ।
ਤਿੰਨ ਸੌ ਪਚਾਨਵੇਂ ਰੁਪਏ,
ਪਿੱਛੇ ਇਹ ਦੇਖੋ ਜੀ, ਨੈਚੁਰਲ ਕਰੇਪ ਦਾ ਸੂਟ ਪੂਰਾ ਹੈਵੀ, ਚਾਰ ਚਾਰ ਦੇ ਬੰਡਲ ਆਣਗੇ, ਜਿੰਨਾ ਮਰਜ਼ੀ ਮਾਲ ਚੱਕੋ ਇਹਦੇ ਨਾਲ ਦਾ। ਨੈਚੁਰਲ ਕਰੇਪ ਦੇ ਬੁਟੀਕ ਵਾਲੇ ਸੂਟ, ਚੰਡੀਗੜ੍ਹ, ਹਿਮਾਚਲ, ਹਰਿਆਣਾ, ਜੰਮੂ, ਜਿੰਨਾ ਮਰਜ਼ੀ ਮਾਲ ਚੱਕੋ, ਨਾਲ ਚੁੰਨੀਆਂ ਵੀ।
ਚਾਰ ਚਾਰ ਦੇ ਬੰਡਲ, ਬੰਡਲ ਦੇ ਵਿੱਚ ਰੰਗ ਅਲੱਗ-ਅਲੱਗ ਮਿਲ ਜਾਣਗੇ ਚਾਰ।
ਮੈਂ ਕਹਿੰਦਾ ਭਾਜੀ ਬੰਡਲ ਜਿੰਨੇ ਮਰਜ਼ੀ ਚੱਕੋ, ਕੋਈ ਪੰਦਰਾਂ ਸੌ ਕੋਈ ਦੋ ਹਜ਼ਾਰ ਨਹੀਂ।
ਹੂੰ
ਨੈਚੁਰਲ ਕਰੇਪ ਦੇ ਸੂਟ ਤੁਹਾਨੂੰ ਸਿਰਫ ਇਹਦਾ ਰੇਟ ਦੇਣਾ ਮੈਂ ਸਾਢੇ ਚਾਰ ਸੌ ਰੁਪਏ ਜੀ।
ਸਰ ਸਿਰਫ ਸਾਢੇ ਚਾਰ ਸੌ।
ਪਿਓਰ ਨੈਚੁਰਲ ਕਰੇਪ ਦੇ ਆਲ ਓਵਰ ਸੂਟ, ਪੰਜ ਮੀਟਰ ਕਰੇਪ ਦੇ ਸੂਟ। ਇਹ ਮਸਲੀਨ ਕਾਟਨ ਦੇ ਡਿਜੀਟਲ ਪ੍ਰਿੰਟ ਦੇਖੋ, ਸੂਟ ਚੈੱਕ ਕਰੋ, ਆਲ ਓਵਰ ਸੂਟ, ਨਾਲ ਘੇਰੇ ਤੇ ਫੈਂਸੀ ਲੈਸਾਂ ਲੱਗੀਆਂ ਹੋਈਆਂ, ਨਾਲ ਦੁਪੱਟੇ ਵੀ ਮਸਲੀਨ ਕਾਟਨ ਦੇ।
ਵੀਡੀਓ ਸ਼ੇਅਰ ਕਰੀ ਚੱਲੋ ਜੀ, ਕਿਉਂਕਿ ਸ਼ੇਅਰ ਵਾਲੇ ਜਿਹੜੇ
ਵੀਡੀਓ ਸ਼ੇਅਰ ਜਿਹੜਾ ਹੁਣ ਵੀ ਸ਼ੇਅਰ ਕਰ ਰਿਹਾ ਭਾਈ, ਸ਼ੇਅਰ ਟੂ ਗਰੁੱਪ ਕਰ ਰਿਹਾ, ਪਹਿਲੇ ਦਸ ਲੱਕੀ ਇਹਨਾਂ ਨੂੰ ਸੂਟ ਆਪਾਂ ਗਿਫਟ ਕਰਨੇ ਹੀ ਕਰਨੇ ਉਹਨਾਂ ਦੇ ਘਰ ਤੱਕ।
ਵੱਧ ਤੋਂ ਵੱਧ ਸ਼ੇਅਰ ਕਰਦੇ ਜੀ, ਵੱਧ
ਚਾਰ ਅੱਠ ਅੱਠ ਸੌ ਦੇ ਸੂਟ ਮਿਲਨੇ ਤੁਹਾਨੂੰ ਅੱਧੇ ਰੇਟਾਂ। ਸਾਰੀ ਦੁਕਾਨ ਤੇ ਭਾਜੀ ਆਫਰ ਲਾਤੀ ਅਸੀਂ ਰੱਖੜੀਆਂ ਤੱਕ, ਜਿਹੜਾ ਵੀ ਮਾਲ ਚੱਕੋ ਜੀ ਅੱਧੇ ਰੇਟ 'ਚ ਚੱਕੋ, ਚੱਕ ਤੋਂ ਭਾਜੀ ਫਾਇਦਾ ਕਰਾਣਾ, ਕੰਮ ਸ਼ੁਰੂ ਕਰਾਣਾ ਆਪਣੇ ਭੈਣ ਭਰਾਵਾਂ ਦਾ।
ਜਿਹੜੇ ਮਰਜ਼ੀ ਸਟਾਕ ਤੇ ਜਿਹੜਾ ਮਰਜ਼ੀ ਮਾਲ ਹੋਵੇ।
ਇਹੀ ਸੋਚ ਰੱਖ ਕੇ ਵੀਡੀਓ ਬਣਾਈ ਹੈ ਕਿ ਅੱਜ ਫਾਇਦਾ ਕਰਾਣਾ ਆਪਣੇ ਭੈਣ ਭਰਾਵਾਂ ਦਾ। ਮੈਂ ਕਹਿੰਦਾ ਹਰ ਇੱਕ ਛੱਤ ਤੇ ਤੁਹਾਨੂੰ ਦਸ ਵੀਹ ਸੈਂਪਲ ਦਿਖਾ ਰਿਹਾ, ਇੱਥੇ ਆਓਗੇ ਹਜ਼ਾਰਾਂ ਸੈਂਪਲ ਮਿਲੂਗਾ, ਹਜ਼ਾਰਾਂ ਵੈਰਾਈਟੀਆਂ ਮਿਲਣਗੀਆਂ, ਮਿਲਣਗੇ ਬੰਡਲ ਦੇ ਬੰਡਲ ਹੋਲਸੇਲ 'ਚ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ, ਜਿਨ੍ਹਾਂ ਨੇ ਵਿਆਹ ਸ਼ਾਦੀ ਵਾਸਤੇ ਲੈਣਾ।
ਬਿਲਕੁਲ ਜੀ, ਜਿਹੜੇ ਕਹਿੰਦੇ ਸੀ ਕੰਮ ਹੈ ਨਹੀਂ। ਹੂੰ
ਇਹ ਦੇਖੋ ਜੀ, ਪੰਦਰਾਂ ਪੰਦਰਾਂ ਸੌ ਦੋ ਹਜ਼ਾਰ ਦੇ ਫੈਂਸੀ ਸੂਟ ਪਿਓਰ ਵਚਿੱਤਰਾ ਪਾਰਟੀ ਵੇਅਰ ਦੇ ਉੱਤੇ, ਸਿਰਫ ਰੇਟ ਮਿਲਣਾ ਇਹਦਾ ਤੁਹਾਨੂੰ ਸਾਢੇ ਚਾਰ ਸੌ ਰੁਪਏ।
ਹੂੰ ਸਾਢੇ ਚਾਰ ਸੌ ਰੁਪਏ,
ਚਾਰ ਚਾਰ ਦੇ ਕਲਰ ਆਣਗੇ ਜੀ, ਚੈੱਕ ਕਰੋ ਆਰਟੀਕਲ, ਡਿਜ਼ਾਈਨ ਚੈੱਕ ਕਰੋ ਜੀ, ਪੂਰੇ ਹੈਵੀ ਸੂਟ ਵਚਿੱਤਰਾ ਦੇ ਉੱਤੇ ਚਾਰ ਚਾਰ ਦੇ ਬੰਡਲ, ਸਿਰਫ ਰੇਟ ਮਿਲਣਾ ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਜੀ।
ਕਿਆ ਬਾਤ ਹੈ ਜੀ, ਸਿਰਾ ਤੋਂ ਸਿਰਾ ਚੀਜ਼।
ਚੈੱਕ
ਅਠਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਚਾਰ ਸੂਟ ਅਲੱਗ-ਅਲੱਗ ਰੰਗਾਂ ਦੇ ਤੇ ਵੈਰਾਈਟੀ ਵੀ। ਕੱਪੜਾ ਮੈਨੂੰ ਤਾਂ ਦੇਖ ਰਿਹਾ ਤੇ ਤੁਸੀਂ ਕੈਮਰੇ 'ਚ ਵੀ ਦੇਖ ਸਕਦੇ ਨਾ।
ਇਹ ਦੇਖੋ ਜੀ, ਕਾਟਨ ਦੇ ਸੂਟ ਸਿਰਫ ਢਾਈ ਸੌ ਰੁਪਏ ਦੀ ਰੇਂਜ 'ਚ ਜੀ, ਢਾਈ ਸੌ ਰੁਪਏ ਦੀ ਰੇਂਜ 'ਚ ਡਿਜ਼ਾਈਨ ਵੀ ਮਿਲਣਗੇ। ਕੈਮਰੀ ਕੋਟ ਕਾਟਨ ਦੇ ਸਲੱਬ ਦੇ ਸੂਟ ਢਾਈ ਸੌ ਰੁਪਏ ਦੀ ਰੇਂਜ 'ਚ, ਹਜ਼ਾਰ ਦੇ ਚਾਰ ਸੂਟ ਜੀ, ਨਾਲ ਮਲ ਕਾਟਨ ਦੇ ਦੁਪੱਟੇ।
ਹੂੰ
ਡਿਜ਼ਾਈਨ ਜਿੰਨੇ ਮਰਜ਼ੀ ਚੱਕੋ ਇਹਦੇ 'ਚ, ਸਿਰਫ ਢਾਈ ਸੌ ਰੁਪਏ ਜੀ, ਡਿਜ਼ਾਈਨ ਵੀਹ ਪੱਚੀ। ਲਓ ਜੀ, ਪਾਰਟੀ ਵੇਅਰ ਸੂਟ ਡਿਜੀਟਲ ਉੱਤੇ, ਹਿਮਾਚਲ, ਹਰਿਆਣਾ, ਚੰਡੀਗੜ੍ਹ ਹਰ ਮੰਡੀ ਦਾ ਟੇਸਟ ਹੈ ਜੀ। ਬੋਟਮ ਵਰਕ ਦੇ ਵਿੱਚ ਵੀਹ ਡਿਜ਼ਾਈਨ, ਚੈੱਕ ਕਰੋ ਜੀ ਆਰਟੀਕਲ।
ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਰਾਜਸਥਾਨ, ਜਿੱਥੇ ਮਰਜ਼ੀ ਲੈ ਜਾਓ,
ਜਿੱਥੇ ਮਰਜ਼ੀ ਦੂਰੋਂ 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 ਆਂਦਾ ਭਾਜੀ ਕਸਟਮਰ, ਤੇ ਇਹੀ ਰੇਟਾਂ 'ਚ ਕੱਪੜਾ ਮਿਲੇਗਾ ਤੁਹਾਨੂੰ। ਬੋਟਮ ਤੇ ਵਰਕ ਆਏਗਾ ਜੀ ਇਹਦੇ, ਇਹ ਦੇਖੋ
ਪੰਜ ਸਟੇਟਾਂ 'ਚ ਇਹਦੇ ਨਾਲ ਦਾ ਰੇਟ ਨਹੀਂ ਹੋਣਾ ਕਿਤੇ।
ਪੂਰੇ ਪੂਰੇ ਬੋਟਮ ਤੇ ਵਰਕ ਹੈ, ਨਾਲ ਪਿਓਰ ਡਿਜੀਟਲ ਮਸਲੀਨ ਦੇ ਸੂਟ ਨੇ, ਨਾਲ ਡਿਜ਼ਾਈਨਰ ਦੁਪੱਟੇ ਲੱਗੇ ਦੇਖੋ ਪਿਓਰ ਦੇ। ਕੋਈ ਅੱਠ ਅੱਠ ਸੌ ਨੌ ਨੌ ਸੌ ਖੁਦ ਅਸੀਂ ਦੇਖੇ ਰੇਟਾਂ ਦੀ ਵੀਡੀਓ ਲੋਕੀ ਪਾਉਂਦੇ ਨੇ।
ਕਿਆ ਬਾਤ ਹੈ ਜੀ। ਤੇ ਤੁਸੀਂ ਕੀ ਰੇਟ ਤੇ ਦੇ ਰਹੇ ਹੋ?
ਤੁਹਾਨੂੰ ਰੇਟ ਦੇਣਾ ਸਿਰਫ ਇਹਦਾ ਚਾਰ ਸੌ ਤੇ ਪਚਾਨਵੇਂ ਰੁਪਏ ਪਿਓਰ ਦੁਪੱਟਿਆਂ ਨਾਲ।
ਮੈਨੂੰ ਲੱਗਦਾ ਤੁਹਾਨੂੰ ਕੋਈ ਬਚਦਾ ਹੈ ਇਹ ਇੰਨਾ ਇੰਨੇ ਇੰਨੇ ਰੇਟਾਂ ਤੇ ਤੁਸੀਂ ਦੇ,
ਫੋਟੋ ਵਾਲੇ ਆਰਟੀਕਲ ਭਾਜੀ ਬਚਦਾ, ਅਸੀਂ ਵੀ ਕਮਾ ਕੇ ਵੇਚੀਦਾ, ਲੇਕਿਨ ਆਪਾਂ ਜਾਇਜ਼ ਮਾਰਜਨ ਪੰਜ ਦਸ ਰੁਪਏ ਦਾ ਮਾਰਜਨ ਲੈ ਕੇ ਮਾਲ ਵੇਚਣਾ, ਇਕੱਠਾ ਵੇਚੀਦਾ ਭਾਜੀ।
ਕਿਉਂਕਿ ਆਹ ਚੀਜ਼ ਮੈਨੂੰ ਲੱਗਦਾ ਦੋ ਦੋ ਹਜ਼ਾਰ ਦੀ ਵਿਕਦੀ ਹੈ।
ਕਪੈਸਿਟੀ ਵੱਧ ਗਈ ਹੈ, ਰੋਜ਼ ਦਾ ਪਹਿਲੇ ਪੰਜ ਸੌ ਸੂਟ ਵੇਚੀਦਾ ਸੀ, ਛੇ ਸੌ, ਹੁਣ ਹਜ਼ਾਰ ਤੋਂ ਬਾਰਾਂ ਸੂਟ ਦੀ ਰੋਜ਼ ਦੀ ਕਪੈਸਿਟੀ ਵੱਧ ਗਈ ਹੈ ਮਾਲ ਵੇਚਣ ਦੀ।
ਹੂੰ
ਰੋਜ਼ ਦਾ ਹਜ਼ਾਰ ਬਾਰਾਂ ਸੌ ਸੂਟ ਵੇਚ ਕੇ ਜਾਈਦਾ।
ਹੂੰ
ਮੈਂ ਕਹਿੰਦਾ ਕੁਆਂਟੀਟੀ ਆ ਦੇਖੋ, ਬੁਟੀਕਾਂ ਵਾਲੇ ਡਿਜ਼ਾਈਨ ਚੈੱਕ ਕਰੋ ਜੀ ਆਰਟੀਕਲ, ਪਿਓਰ ਮਸਲੀਨ ਦੇ ਸੂਟ, ਨਾਲ ਦੁਪੱਟੇ ਵੀ ਨਾਲ ਇੱਦਾਂ ਦੇ ਡਿਜ਼ਾਈਨਰ, ਸਲਵਾਰ ਵੀ ਕੱਢੀ ਹੋਈ ਹੈ ਦੇਖੋ ਸੂਟ। ਮੈਂ ਕਹਿੰਦਾ ਧਮਾਕੇ ਆਰਟੀਕਲ ਹੋਣਗੇ ਜੀ, ਬੁਟੀਕਾਂ ਵਾਲੇ ਸੂਟ ਜਿਹੜੇ ਡਿਜ਼ਾਈਨਰ ਆਰਟੀਕਲ, ਪੂਰੇ ਬਾਜੂ ਕੱਢੀ ਨਾਲ ਆਲ ਓਵਰ ਸੂਟ, ਰੇਟ ਮਿਲਿਆ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ। ਇਹ ਦੇਖੋ ਜੀ ਪਾਰਟੀ ਵੇਅਰ ਸੂਟ, ਕਰੇਪ ਦੇ ਉੱਤੇ ਮਿਲਣਗੇ ਹੈਂਡ ਵਰਕ ਦੇ ਸੂਟ ਪਿਓਰ ਦੇ ਦੁਪੱਟਿਆਂ ਨਾਲ, ਸਾਢੇ ਚਾਰ ਸੌ ਰੁਪਏ ਚ ਪੂਰੇ ਹੈਂਡ ਵਰਕ ਦੇ ਸੂਟ ਮਿਲਣਗੇ ਜੀ ਤੁਹਾਨੂੰ।
ਲਓ ਜੀ, ਜਿਹੜੀ ਮਰਜ਼ੀ ਵੈਰਾਈਟੀ ਚੱਕੋ ਤੁਸੀਂ, ਹੈਂਡ ਵਰਕ ਵਾਲੀ ਲੈਣੀ ਹੈ, ਕੋਈ ਕਢਾਈ ਵਾਲੇ, ਜੇ ਜੋ ਮਰਜ਼ੀ ਸੂਟ।
ਬਨਾਰਸੀ ਸੂਟ, ਸਾਰੇ ਸੂਟ ਆਰਟੀਕਲ ਤੁਹਾਨੂੰ ਮਿਲਣਗੇ ਜੀ। ਇਹ ਦੇਖੋ, ਪਿਓਰ ਨੈਚੁਰਲ ਕਰੇਪ ਦੇ ਸੂਟ ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ, ਪੂਰਾ ਹੈਵੀ ਹੈਂਡ ਵਰਕ ਵਾਲੇ ਸੂਟ ਪੰਦਰਾਂ ਪੰਦਰਾਂ ਸੌ ਵਾਲੇ ਭਾਜੀ ਆਰਟੀਕਲ ਤੁਸੀਂ ਮੇਰੇ ਭੈਣਾਂ ਜਾਣਦੇ ਨੇ, ਤੁਹਾਨੂੰ ਚਾਰ ਸੌ ਪਚਾਨਵੇਂ ਤੇ ਰੱਖੜੀਆਂ ਦੀ ਵੱਡੀ ਆਫਰ ਲੱਗੀ ਹੈ ਜੀ। ਇਹ ਸਭ ਤੋਂ ਵੱਡੀ ਵੀਡੀਓ ਵਿੱਚ ਸਭ ਤੋਂ ਵੱਡੀ ਆਫਰ ਪਈ ਹੈ ਜੀ ਦੋ ਹਜ਼ਾਰ ਚੌਵੀ ਦੀ।
ਉੱਨੀ ਅਗਸਤ ਤੱਕ ਆਫਰ ਹੈ ਜੀ, ਰੱਖੜੀਆਂ ਤੱਕ ਭੈਣਾਂ ਵਾਸਤੇ ਆਫਰ ਲਾਤੇ।
ਇਹ ਦੇਖੋ ਜੀ, ਜਿਹੜਾ ਮੈਂ ਉਹੀ ਕਹਿੰਦਾ ਪਿਆ, ਜਿਹੜਾ ਤੁਹਾਡਾ ਵਰੀ ਦਾ ਵੀ ਕੱਪੜਾ ਜਿਹੜੇ ਮੇਰੇ ਭੈਣ ਭਰਾਵਾਂ ਨੇ ਬਣਾਉਣਾ ਹੈ, ਜਿਹੜਾ ਤੁਹਾਡਾ ਡੇਢ ਦੋ ਲੱਖ ਦਾ ਕੱਪੜਾ ਬਣੇਗਾ ਜੀ, Sachida Nand Silk Store ਤੇ ਠੋਕ ਕੇ ਕਹਿੰਦਾ ਜੀ, ਉਹੀ ਕੱਪੜਾ ਤੁਹਾਨੂੰ ਇੱਥੇ ਮਿਲੂਗਾ ਸਿਰਫ ਚਾਲੀ ਤੋਂ ਪੰਤਾਲੀ ਹਜ਼ਾਰ ਦੇ ਵਿੱਚ।
ਲਓ ਜੀ, ਤੁਹਾਡਾ ਲੱਖ ਰੁਪਏ ਦਾ ਫਾਇਦਾ, ਲੱਖ ਰੁਪਏ ਦਾ ਫਾਇਦਾ।
ਅੱਧੇ ਤੋਂ ਵੀ ਵੱਧ, ਅੱਧੇ ਤੋਂ ਵੀ ਵੱਧ ਫਾਇਦਾ ਕਰਾਵਾਂਗੇ ਭਾਜੀ ਇੱਥੇ।
ਹੂੰ
ਪੂਰੇ ਹੈਵੀ ਫੈਂਸੀ ਸੂਟ ਦੇਖੋ ਜੀ, ਦੁਪੱਟੇ ਵੀ ਨਾਲ ਭਾਰੇ, ਜਿਹੜੇ ਪੰਦਰਾਂ ਪੰਦਰਾਂ ਸੌ ਦੇ ਵੇਚਦੇ ਨੇ, ਤੁਹਾਨੂੰ ਅੱਧੇ ਤੋਂ ਵੀ ਘੱਟ ਸਾਢੇ ਚਾਰ ਸੌ ਪਚਾਨਵੇਂ ਅੱਧਾ ਦੀ ਰੇਂਜਾਂ 'ਚ ਮਿਲਣੇ ਵਾਲੇ ਸੂਟ।
ਤੇ ਬਾਕੀ ਵੀਰੇ ਵੈਰਾਈਟੀ ਤੁਸੀਂ ਦੇਖ ਹੀ ਲਈ ਵੀਡੀਓ ਦੇ ਵਿੱਚ, ਕਿੰਨੀ ਵੈਰਾਈਟੀ ਹੈ।
ਵੀਡੀਓ ਸ਼ੇਅਰ ਕਰਕੇ ਆਣਾ ਜੀ, ਜਿਹੜਾ ਇੱਦਾਂ ਦੇ ਆਪਾਂ ਸੂਟ ਗਿਫਟ ਭੇਜਾਂਗੇ ਪਹਿਲੇ ਦਸ ਲੱਕੀ ਵਿਨਰਾਂ ਨੂੰ, ਧਿਆਨ ਰੱਖਿਓ।
ਹੂੰ
ਇਹ ਦੇਖੋ ਜੀ, ਡਿਜ਼ਾਈਨਰ ਆਰਟੀਕਲ, ਪਿਓਰ ਮਸਲੀਨ ਦੇ ਸੂਟ, ਬੋਟਮ ਤੇ ਵਰਕ ਨਾਲ ਪੰਦਰਾਂ ਪੰਦਰਾਂ ਸੌ ਦੇ ਆਰਟੀਕਲ ਵਿਕਦੇ ਨੇ ਬਾਜ਼ਾਰ 'ਚ, ਪਿਓਰ ਵਿਸਕੋਸ ਦੇ ਉੱਤੇ, ਨਾਲ ਪਿਓਰ ਦੇ ਦੁਪੱਟੇ।
ਰੰਗ ਵੀ ਸਾਰੇ, ਡਿਜ਼ਾਈਨ ਵੀ ਸਾਰੇ। ਆ ਤੁਸੀਂ ਕਿੰਨੇ ਦਾ? ਹਜ਼ਾਰ ਦਾ ਲਾਤਾ?
ਭਾਜੀ ਹਜ਼ਾਰ ਦਾ ਰਿਟੇਲਾਂ ਦੀ ਦੁਕਾਨਾਂ ਤੇ ਮਿਲਦਾ ਹੈ, ਹੋਲਸੇਲਰ ਵੀ ਇਹਨਾਂ ਨੂੰ ਬਾਰਾਂ ਹਜ਼ਾਰ ਹਜ਼ਾਰ ਦੇ ਵੇਚੀ ਜਾਂਦੇ ਨੇ, ਆਪਾਂ ਤੁਹਾਨੂੰ ਦੇਣਾ ਹੈ ਸਿਰਫ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ।
ਹਜ਼ਾਰ ਦਾ ਤੁਸੀਂ ਕਿੰਨੇ ਦਾ ਕਰਤਾ? ਸਿਰਫ ਛੇ ਸੌ ਪਚਾਨਵੇਂ। ਕੀ ਬਾਤ ਹੈ।
ਮੈਂ ਇਹ ਦੇਖੋ ਜੀ, ਸ਼ਿਮਰ ਦੇ ਸੂਟ, ਬਰਬਰੀ ਸ਼ਿਮਰ ਦੇ ਉੱਤੇ ਕਪੜਾ ਹੈ ਜੀ, ਬਰਬਰੀ ਸ਼ਿਮਰ ਦੇ ਉੱਤੇ ਭਾਜੀ ਲੱਗਦਾ ਨਾ ਭਾਜੀ, ਲੇਕਿਨ ਪੰਜ ਸੌ ਹਜ਼ਾਰ ਤੇ ਤੁਹਾਨੂੰ ਪੰਜਾਹ ਸੂਟ ਦੇ ਦਾਂਗੇ।
ਇਹ ਇਹ ਤਾਂ ਬਈ ਪੰਜ ਸੱਤ ਹਜ਼ਾਰ ਵਾਲਾ ਸੂਟ ਲੱਗਦਾ ਕੋਈ ਹੈ।
ਹਾਂਜੀ, ਸਿਰਫ ਰੇਟ ਮਿਲਣਾ ਇਹਦਾ ਛੇ ਸੌ ਤੇ ਪਚਾਨਵੇਂ ਰੁਪਏ।
ਇਹ ਕਿੰਨੇ ਦਾ ਹੈ? ਛੇ ਸੌ ਪਚਾਨਵੇਂ ਰੁਪਏ।
ਮੈਂ ਕਹਿੰਦਾ ਭਾਜੀ
ਕਮਾਲ, ਕਮਾਲ ਦੇ ਰੇਟ ਆ ਬਈ, ਜਮਾ ਕਮਾਲ ਦੇ ਰੇਟ।
ਕਮਾਲ ਭਾਜੀ। ਇਹ ਦੇਖੋ ਵਿਸਕੋਸ ਸ਼ਿਮਰ ਦੇ ਉੱਤੇ ਕੱਪੜੇ, ਔਰਗੈਂਜਾ ਦਾ ਕੱਪੜਾ, ਔਰਗੈਂਜਾ।
ਅੱਛਾ, ਕਲਰ ਵੀ ਕਾਫੀ ਹੈ, ਪਿੰਕ, ਮਜੈਂਟਾ।
ਮੈਂ ਇਹ ਸੈੱਟ ਹੈਗੇ ਬਾਈ ਚਾਰ ਚਾਰ ਦੇ ਬੰਡਲ। ਮੈਂ ਕਹਿੰਦਾ ਧਮਾਕੇ, ਔਰਗੈਂਜਾ ਦਾ ਸੂਟ, ਔਰਗੈਂਜਾ ਦਾ ਦੁਪੱਟਾ, ਪੱਚੀ ਪੱਚੀ ਸੌ ਵਾਲੇ ਸੂਟ ਵਿਕਦੇ ਜੀ ਇੱਥੇ।
ਲਓ ਜੀ, ਲਓ ਜੀ, ਚੱਕੋ ਕਲਰ, ਜਿਹੜੇ ਮਰਜ਼ੀ ਕਲਰ ਚੱਕੋ।
ਵਿਆਹ ਚ ਰੱਖੜੀਆਂ ਦੀਆਂ ਆਫਰਾਂ ਲਾਤੀਆਂ ਤੇ ਆਫਰਾਂ ਫਾਇਦੇ ਕਰਾਣੇ ਨੇ। ਸਿਰਫ ਰੇਟ ਮਿਲਣਾ ਇਹਦਾ ਛੇ ਸੌ ਪਚਾਨਵੇਂ ਰੁਪਏ ਜੀ।
ਲਓ ਜੀ,
ਇਹ ਦੇਖੋ ਜੀ, ਪੀਕੋਕ ਵਾਲੇ ਮੋਰਨੀ ਵਾਲੇ ਸੂਟ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ ਵਿਕਣ ਵਾਲੇ ਆਰਟੀਕਲ, ਪਿਓਰ ਨੈਚੁਰਲ ਕਰੇਪ ਦੇ ਉੱਤੇ ਜੀ, ਬਹੁਤ ਹੀ ਮਿੱਠੇ ਰੇਟ ਦੇ ਵਿੱਚ ਛੇ ਸੌ ਪੰਜਾਹ ਰੁਪਏ ਦੀ ਰੇਂਜ।
ਵੈਰਾਈਟੀ ਤੇ ਕੁਆਲਿਟੀ, ਵੈਰਾਈਟੀ ਤੇ ਕੁਆਲਿਟੀ ਇੰਨੀ ਹੈ ਵੀ ਮੇਰੇ ਹਿਸਾਬ ਨਾਲ ਕੋਈ ਭੈਣ ਮੁੜਦੀ ਨਹੀਂ ਇੱਥੋਂ,
ਹੈਂਡ ਵਰਕ ਸਾਡੀ ਖੁਦ ਦੀ ਮਸ਼ੀਨਾਂ ਤੇ ਤਿਆਰ ਹੁੰਦਾ, ਤਾਂ ਫਾਇਦਾ ਕਰਾਈਦਾ, ਕਿਉਂਕਿ ਇੱਕੀ ਮਸ਼ੀਨਾਂ ਤੇ ਆਪਣਾ ਮਾਲ ਬਣਾਉਣਾ, ਸਾਰੀ ਤਿਆਰੀ ਕਰਾਣੀ, ਇਕੱਠਾ ਮਾਲ ਚੱਕਣਾ, ਸਟਾਕ ਚੱਕਣਾ, ਤਾਂ ਫਾਇਦਾ ਕਰਾਉਣਾ, ਮਿੱਠੇ ਰੇਟ ਰੱਖਣੇ।
ਤਾਂ ਫਾਇਦਾ। ਹੂੰ
ਆਫਰਾਂ ਕੱਢਤੀਆਂ ਤੇ ਆਫਰਾਂ ਲਾ ਲਾਤੀਆਂ ਬਸ ਸਮਝ ਲਓ।
ਹੂੰ
ਇਹ ਦੇਖੋ ਜੀ, ਪਿਓਰ ਡਿਜ਼ਾਈਨਰ ਆਰਟੀਕਲ, ਬੋਟਮ ਤੇ ਵਰਕ ਕੀਤੇ ਹੋਏ, ਨਾਲ ਬੋਟਮ ਤੇ ਵੀ ਵਰਕ ਵਿਸਕੋਸ ਦੇ ਉੱਤੇ, ਪੰਦਰਾਂ ਪੰਦਰਾਂ ਸੌ ਦੇ ਆਰਟੀਕਲ ਹੈ ਜੀ। ਇਹ ਵੀ ਪਿਓਰ ਡਿਜ਼ਾਈਨਰ ਸਿਰਫ ਪੰਜ ਸੌ ਪਚਾਨਵੇਂ ਰੁਪਏ ਚ ਚੱਕੋ ਜੀ। ਪਿਓਰ ਥ੍ਰੈਡ ਵਰਕ ਦੇ ਨਾਲ ਬੋਟਮ ਤੇ ਵਰਕ ਆਏਗਾ, ਨਾਲ ਡਿਜ਼ਾਈਨਰ ਮਸਲੀਨ ਦੇ ਦੁਪੱਟੇ।
ਕੀ ਬਾਤ ਹੈ ਜੀ,
ਮੈਂ ਕਹਿੰਦਾ ਭਾਜੀ ਬਸ ਇਹ ਰੱਖੜੀਆਂ ਤੱਕ ਦੀ ਵੱਡੀਆਂ ਆਫਰਾਂ ਨੇ, ਵੱਡੀਆਂ ਆਫਰਾਂ ਯਾਦ ਕਰ ਲਿਓ। ਬਣਾ ਲਓ ਵਰੀਆਂ ਆਪਣੀਆਂ, ਕਰ ਲਓ ਕੰਮ ਸ਼ੁਰੂ, ਕਮਾ ਲਓ ਪੈਸੇ ਭਾਜੀ। ਸੋਚ ਸੋਚ ਕੇ ਆਪਣਾ ਟਾਈਮ ਨਹੀਂ ਖਰਾਬ ਕਰਨਾ, ਪੈਸੇ ਕਮਾਣੇ ਆ ਬਸ।
ਬਿਲਕੁਲ ਜੀ।
ਇਹ ਦੇਖੋ ਜੀ, ਹੈਂਡ ਵਰਕ ਵਾਲੇ ਸੂਟ ਜਿਹੜੇ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਦੇ ਵਿਕਦੇ ਨੇ, ਤੁਹਾਨੂੰ ਸਿਰਫ ਇਹਦਾ ਰੇਟ ਅੱਧੇ ਤੋਂ ਅੱਧੇ ਰੇਟ 'ਚ ਦੇਣਾ ਹੈ ਭਾਜੀ। ਪੰਜ ਤੀਜਾ ਕੀ ਚੌਥਾ ਹਿੱਸਾ ਹੀ ਦੇਵਾਂਗੇ ਬਸ।
ਤੀਜਾ ਹਿੱਸਾ ਰੇਟ ਹੈ ਜੀ, ਤੀਜਾ ਹਿੱਸਾ।
ਮੈਂ ਕਹਿੰਦਾ ਐਂਡ ਸਾਨੂੰ ਇਹੋ ਜਿਹੇ ਸੂਟ ਹਜ਼ਾਰ ਬਾਰਾਂ ਸੌ ਦੀ ਰੇਂਜ 'ਚ ਦੇ ਦਾਂਗੇ ਜੀ।
ਹੂੰ
ਇੱਦਾਂ ਦੇ ਸੂਟ ਪੰਜ ਪੰਜ ਹਜ਼ਾਰ ਵਾਲੇ pure fancy party wear viscose fancy party wear suit ਨੇ ਜੀ।
ਆ ਦੇਖ ਲਓ ਜੀ, ਵਰੀ ਵਾਲੇ ਸੂਟ ਆ ਸਾਰੇ ਇਹ।
ਦੇਖੋ ਪੀਸ, ਇੱਥੇ ਸੌ ਇੱਕ ਸੌ ਦਸ ਤੋਂ ਲੈ ਕੇ ਵੈਰਾਈਟੀਆਂ ਸ਼ੁਰੂ ਹੋ ਜਾਣੀਆਂ ਜੀ। ਇੱਕ ਸੌ ਬਾਰਾਂ ਰੁਪਏ ਤੋਂ ਲੈ ਕੇ ਪੂਰੀ ਰੇਂਜ ਮਿਲੇਗੀ ਜੀ ਪੂਰੀ, ਦੋ ਹਜ਼ਾਰ, ਤਿੰਨ, ਪੰਜ ਪੰਜ ਵਰੀਆਂ ਵਾਲੇ ਸੂਟ ਮਿਲਣਗੇ ਤੁਹਾਨੂੰ। ਉਹ ਉੱਪਰਲੇ ਫਲੋਰ ਤੇ ਦੁਕਾਨਾਂ ਸਾਰੀ ਭਾਜੀ ਮੇਰੇ ਕੋਲ ਅੱਧੇ ਰੇਟ 'ਚ ਸਾਰੇ ਤੇ ਮੈਂ ਸਟਾਕ ਤੇ ਸੇਲ ਲਾਤੀ ਜੀ, ਸਾਰੇ ਤੇ ਲਾਤੀ ਅੱਧੇ ਤੋਂ ਅੱਧਾ ਦਾ ਰੇਟ।
ਮਹਿੰਗੀ ਤੋਂ ਮਹਿੰਗੀ ਆਈਟਮ ਵੀ ਮਿਲੂਗੀ, ਸਾਰੀ ਆਈਟਮ ਮਿਲੂਗੀ। ਹੂੰ
ਆਪਾਂ ਨਹੀਂ ਦੇਖਣਾ ਪੰਦਰਾਂ ਦਾ ਸੂਟ, ਅਸੀਂ ਨਹੀਂ ਦੇਖਣਾ, ਅਸੀਂ ਰੇਟ ਅੱਧੇ ਹੀ ਰੱਖਦੇ ਨੇ ਬਸ।
ਇੰਨੀ ਕੁ ਕੁਆਲਿਟੀ, ਇੰਨੀ ਕੁ ਵੈਰਾਈਟੀ ਹੈ ਵੀ ਤੁਸੀਂ ਆਓਗੇ ਤਾਂ ਤੁਸੀਂ ਐ ਹੋ ਹੀ ਨਹੀਂ ਸਕਦਾ ਵੀ ਚੀਜ਼ ਲਏ ਬਿਨਾਂ ਮੁੜ ਜਾਓ।
ਮੈਂ ਕਹਿਣਾ ਬਸ ਸਵੇਰ ਭਾਜੀ ਮੈਂ ਕਹਿਣਾ ਇਹ ਦੇਖੋ ਔਰਗੈਂਜਾ ਦੇ ਸੂਟ, ਵਿਸਕੋਸ ਔਰਗੈਂਜਾ ਦੇ ਸੂਟ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਵਿਕਦੇ ਨੇ।
ਵੈਰਾਈਟੀ ਤੁਹਾਡੇ ਸਾਹਮਣੇ ਹੈ।
ਦੇਖੋ ਸੂਟ ਇਹ ਵਾਲੇ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਦੇਖੋ ਅੱਧੇ ਤੋਂ ਅੱਧੇ ਰੇਟਾਂ 'ਚ ਦਵਾਂਗਾ ਮਾਲ ਮੈਂ ਡੰਮੀਆਂ ਤੇ ਲਾ ਕੇ ਭਾਜੀ, ਕੋਈ ਦੇ ਦੇ ਘੱਟ ਲਾ ਦੇ, ਫ੍ਰੀ ਲਾ ਦੂੰਗਾ ਸੂਟ।
ਹੂੰ ਇਹ ਵੈਸੇ ਪੰਜ ਹਜ਼ਾਰ ਦਾ ਵਿਕਦਾ, ਤੇ ਤੁਸੀਂ ਕਿੰਨੇ ਦਾ ਲਾ ਰਹੇ?
ਮੈਂ ਕਹਿੰਦਾ ਭਾਜੀ ਤੁਹਾਨੂੰ ਇੱਦਾਂ ਦੇ ਸੂਟ ਅਸੀਂ ਦੇ ਦੇਣੇ ਆ ਸਿਰਫ ਅੱਧੇ ਤੋਂ ਵੀ ਅੱਧੇ ਰੇਟਾਂ ਦੇ ਵਿੱਚ, ਸਮਝ ਲਓ। ਭੈਣਾਂ ਨੂੰ ਪਤਾ ਲੱਗ ਗਿਆ ਪੰਜ ਪੰਜ ਹਜ਼ਾਰ ਛੇ ਛੇ ਹਜ਼ਾਰ ਦੇ ਬਾਜ਼ਾਰ 'ਚ ਵਿਕਦੇ ਆ, ਸਾਨੂੰ ਅੱਧੇ ਦੇ ਅੱਧੇ ਰੇਟ 'ਚ ਦੇ ਦਾਂਗੇ।
ਹਾਂ,
ਹੁਣ ਤੁਸੀਂ ਆਪ ਆਈਡੀਆ ਲਾ ਲਓ ਕੀ ਰੇਟ 'ਚ ਪੈ ਗਿਆ ਤੁਹਾਨੂੰ, ਪੱਚੀ ਤੋਂ ਵੀ ਥੱਲੇ ਜਾਊਗਾ ਕੱਪੜਾ।
ਪੱਚੀ ਸੌ ਚ ਦੇ ਦੋਗੇ? ਅੱਛਾ, ਥੱਲੇ ਜਾਊਗਾ।
ਪਿਓਰ ਫੈਂਸੀ ਕੱਪੜੇ ਭਾਜੀ, ਪਿਓਰ ਫੈਂਸੀ ਕੱਪੜੇ, ਹਜ਼ਾਰ ਪੰਦਰਾਂ ਸੌ ਦੋ ਹਜ਼ਾਰ।
ਬਾਕੀ ਵੀ ਦੇਖ ਲਓ ਹਨਾ, ਤੁਹਾਡੇ ਸਾਹਮਣੇ ਹੈ ਕੱਪੜਾ।
ਇਸ ਤੋਂ ਇਲਾਵਾ ਤੁਸੀਂ ਦੇਖੋ ਜੀ ਨੋਰਮਲ ਰੇਂਜਾਂ ਲੈਣੀਆਂ, ਨੋਰਮਲ ਰੇਂਜਾਂ 'ਚ ਵੀ ਤੁਹਾਨੂੰ ਬੜੀਆਂ ਵੈਰਾਈਟੀਆਂ ਮਿਲਣੀਆਂ। ਦੇਖੋ ਮਸਲੀਨ ਕਾਟਨ ਦੇ ਸੂਟ ਛੇ ਛੇ ਸੌ ਵਾਲੇ ਸੂਟ, ਸਿਰਫ ਰੇਟ ਮਿਲਣਾ ਤਾਂ ਸਾਢੇ ਤਿੰਨ ਸੌ ਰੁਪਏ ਮਸਲੀਨ ਕਾਟਨ ਦੇ ਉੱਤੇ।
ਕੀ ਬਾਤ ਹੈ, ਸਾਢੇ ਤਿੰਨ ਸੌ ਰੁਪਏ।
ਮੈਂ ਕਹਿੰਦਾ ਸਾਢੇ ਤਿੰਨ ਸੌ ਦੀ ਰੇਂਜ 'ਚ ਚੱਕੋ ਮਾਲ। ਬਹੁਤ ਆਰਟੀਕਲ ਹੈ ਜੀ, ਇਹ ਦੇਖੋ ਜੀ ਬਹੁਤ ਆਰਟੀਕਲ ਹੈ, ਜਿੰਨਾ ਮਰਜ਼ੀ ਮਾਲ ਚੱਕੋ, ਸਾਰੀਆਂ ਵੈਰਾਈਟੀਆਂ ਦੇ ਵਿੱਚ ਹੋਲਸੇਲ ਦੇ ਰੇਟਾਂ 'ਚ ਮਿਲਣਾ ਹੈ। ਸ਼ੇਅਰ ਕਰੀ ਚਲੋ ਵੀਡੀਓ ਨੂੰ, ਵੱਧ ਤੋਂ ਵੱਧ ਫਾਇਦਾ ਕਰਾਈ ਚਲੋ।
ਸ਼ੇਅਰ ਕਰੀ ਚੱਲੋ ਜੀ, ਫੋਲੋ ਕਰੀ ਚੱਲੋ, ਕਮੈਂਟ ਕਰੀ ਚੱਲੋ, ਸਾਰਾ ਕੁਝ ਨਾਲ ਦੀ ਨਾਲ ਚੱਲੀ ਚੱਲਣ ਦਿਓ।
ਅੱਛਾ, ਇਸ ਤੋਂ ਇਲਾਵਾ ਤੁਹਾਨੂੰ ਉੱਪਰ ਵੀ ਦਿਖਾ ਦੇਣਾ ਆਰਟੀਕਲ ਆਪਣੇ ਫਲੋਰ ਦੇ ਉੱਪਰ, ਉੱਤੇ ਅਲੱਗ ਵੈਰਾਈਟੀਆਂ ਹੈਗੀਆਂ ਜੀ, ਉਹ ਵੀ ਤੁਹਾਨੂੰ ਨਿਗਾਹ ਕਰਵਾ ਦਿੰਦਾ ਵਾ।
ਅੱਛਾ, ਅਲੱਗ ਵੈਰਾਈਟੀਆਂ, ਉਹ ਵੀ ਵੈਰਾਈਟੀਆਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ।
ਤੁਸੀਂ ਪ੍ਰਿੰਟ ਲੈਣੇ ਆ, ਕਢਾਈ ਲੈਣੀ ਹੈ, ਫੈਂਸੀ ਆਰਟੀਕਲ ਲੈਣੇ ਆ, ਹਰ ਤਰ੍ਹਾਂ ਦਾ ਤੁਹਾਨੂੰ ਇੱਥੇ ਟੇਸਟ ਮਿਲੇਗਾ। ਇੱਕ ਇੱਕ ਤੁਹਾਨੂੰ ਇੱਕ ਸੈਂਪਲ ਦਿਖਾਏ ਇੱਥੇ ਬਸ।
ਬਿਲਕੁਲ। ਤੇ
ਇਹ ਦੇਖੋ ਜੀ, ਇਹ ਪੰਦਰਾਂ ਪੰਦਰਾਂ ਦਾ ਸੂਟ ਤੁਹਾਨੂੰ ਇੱਦਾਂ ਦੇ ਆਰਟੀਕਲ ਵੀ ਛੇ ਸੱਤ ਸੌ ਦੀ ਰੇਂਜਾਂ ਤੋਂ ਸਟਾਰਟ ਹੋਈ ਨੇ ਇੱਦਾਂ ਦੀ ਆਈਟਮਾਂ, ਪੂਰਾ ਗੋਟਾ ਪੱਟੀਆਂ ਦੀ ਆਈਟਮਾਂ।
ਹੂੰ
ਚਲੋ ਜੀ ਤੁਹਾਨੂੰ ਉੱਪਰ ਦਿਖਾ ਦਿੰਦੇ ਹਾਂ ਹੁਣ। ਲੋ ਜੀ, ਇਸ ਤੋਂ ਇਲਾਵਾ ਦੇਖੋ ਤੁਹਾਨੂੰ ਵਰੀਆਂ ਵਾਲੇ ਸੂਟ ਵੀ ਮਿਲਣਗੇ ਜੀ। ਦੇਖੋ ਪੂਰੇ ਹੈਵੀ ਜਰਕਨ ਵਰਕ ਦੇ ਸੂਟ, ਇਹ 'ਚ ਸੌ ਸੌ ਦੋ ਦੋ ਸੌ ਡਿਜ਼ਾਈਨ ਮਿਲੇਗਾ। ਪੂਰੇ ਬਨਾਰਸੀ ਸੂਟ ਜਿਹੜੇ ਡੰਮੀਆਂ ਦੇ ਲਾ ਕੇ ਦਸ ਦਸ ਹਜ਼ਾਰ ਦੇ ਵੇਚਦੇ ਨੇ, ਬਾਰਾਂ ਬਾਰਾਂ ਹਜ਼ਾਰ ਦੇ, ਇਹ ਵੀ ਤੁਹਾਨੂੰ ਸਾਰੇ ਓਲੇ ਖਤਮ ਕਰਾਂਗੇ ਜੀ ਇੱਥੇ। ਇਹ ਵੀ ਤੁਹਾਨੂੰ ਅੱਧੇ ਤੋਂ ਅੱਧੇ ਰੇਟ 'ਚ ਮਿਲਣਗੇ, ਤੁਹਾਨੂੰ ਖੁਦ ਹਿਸਾਬ ਲੈ ਲਿਓ ਕੀ ਰੇਟ 'ਚ ਮਿਲੇਗਾ। ਇਹੋ ਜਿਹੀਆਂ ਵੈਰਾਈਟੀਆਂ ਦਸ ਦਸ ਹਜ਼ਾਰ ਬਾਜ਼ਾਰ 'ਚ ਵਿਕਣ ਵਾਲੀਆਂ ਤੁਹਾਨੂੰ ਅੱਧੇ ਤੋਂ ਵੀ ਅੱਧੇ ਰੇਟ 'ਚ ਮਿਲੇਗਾ, ਬਸ ਤੀਜਾ ਹਿੱਸਾ ਰੇਟ ਮਿਲ ਜਾਏਗਾ। ਤੁਸੀਂ ਹਿਸਾਬ ਲਾ ਲਓ ਬਸ ਕੀ ਰੇਟ 'ਚ ਮਿਲੇਗਾ ਤੁਹਾਨੂੰ। ਪੂਰੇ ਹੈਵੀ ਸੂਟ ਜਰਕਨ ਦੇ ਹੈਂਡ ਵਰਕ ਦੇ ਲਖਨਊ ਦੇ ਕੰਮ ਹੈ ਜੀ, ਲਖਨਊ ਦੇ ਸਾਰੇ ਫੋਰ ਸਾਈਡ ਦੁਪੱਟੇ ਕੱਢੇ ਨਾਲ ਪੂਰੇ। ਇਹਦੇ 'ਚ ਪੰਜਾਹ ਜਾਂ ਸੌ ਸੌ ਡਿਜ਼ਾਈਨ ਹੈ ਜੀ। ਵਰੀਆਂ ਬਣਾਉਣੀਆਂ ਤੁਸੀਂ ਨਾ ਜਾਂ ਫਿਰ ਦੇਣ ਲੈਣ ਕਰਨਾ, ਜਿੱਦਾਂ ਮਰਜ਼ੀ ਫਾਇਦੇ ਕਰਾਓ ਜੀ ਆਪਣੇ। ਇਹ ਦਸ ਦਸ ਹਜ਼ਾਰ ਦੇ ਸੂਟ ਇਹ ਵੀ ਤੁਹਾਨੂੰ ਅੱਧੇ ਤੋਂ ਵੀ ਅੱਧੇ ਰੇਟ 'ਚ ਮਿਲਣਗੇ ਜੀ। ਪੂਰੇ ਹੈਂਡ ਵਰਕ ਦੇ ਸੂਟ ਹੈ ਜੀ ਪੂਰੇ ਲਖਨਊ ਦੇ, ਅੱਠ ਅੱਠ ਦਸ ਦਸ ਹਜ਼ਾਰ ਬਾਜ਼ਾਰਾਂ 'ਚ ਵਿਕਦੇ, ਤੁਹਾਨੂੰ ਇਹ ਇਹ ਵਾਲੇ ਸੂਟ ਅੱਧੇ ਤੋਂ ਵੀ ਅੱਧੇ ਰੇਟਾਂ 'ਚ ਮਿਲਣੇ ਜੀ।
ਸਾਰੇ ਦੇਸ਼ ਦੀ ਵੈਰਾਈਟੀ ਹੈ।
ਪੂਰੇ ਹੈਵੀ ਜਰਕਨ ਵਰਕ ਦੇ ਸੂਟ ਚੈੱਕ ਕਰੋ ਜੀ ਆਰਟੀਕਲ,
ਲਓ ਜੀ, ਰੇਟ ਤਾਂ ਇਹ ਜਿਹਾ ਲਾਤਾ ਵੀ ਤੁਹਾਨੂੰ ਕਹਿਣ ਦੀ ਪੁੱਛਣ ਦੀ ਵੀ ਲੋੜ ਨਹੀਂ, ਤੁਹਾਨੂੰ ਆਪ ਹੀ ਸਮਝ ਲੱਗੂ ਦਸ ਹਜ਼ਾਰ ਵਾਲੀ ਚੀਜ਼ ਕੀ ਰੇਟ 'ਚ ਹੁਣ ਮਿਲ ਰਹੀ ਹੈ।
ਅੱਧੇ ਤੋਂ ਵੀ ਅੱਧੇ ਰੇਟ 'ਚ ਜੀ, ਬਿਲਕੁਲ ਫਾਇਦੇ ਨਾਲ। ਦੇਖੋ ਆਰਟੀਕਲ ਬਹੁਤ ਹੀ ਧਮਾਕੇ, ਬੜੇ ਪਿਆਰੇ ਲਖਨਊ ਵਰਕ ਦੇ ਭਾਜੀ, ਇਹ ਬਾਰਾਂ ਬਾਰਾਂ ਹਜ਼ਾਰ ਦਸ ਦਸ ਹਜ਼ਾਰ ਵਾਲੇ ਵਿਕਣ ਵਾਲੇ ਸੂਟ, ਪੂਰੇ ਹੈਂਡ ਵਰਕ ਹੈ ਭਾਜੀ।
ਲਓ ਜੀ, ਕਲਰ ਬੜੇ ਪਿਆਰੇ ਪਿਆਰੇ ਕਲਰ ਹੈਗੇ। ਬਾਕੀ ਵਰਕ ਦੇਖ ਕੇ ਤਾਂ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਕੀ।
ਮੈਂ ਇੱਕੋ ਹੀ ਗੱਲ ਕਰਾਂਗਾ ਭਾਜੀ ਤੁਹਾਨੂੰ ਕਿ ਜਦੋਂ ਆਪਾਂ ਕੰਮ ਸ਼ੁਰੂ ਕਰਨਾ ਨਾ ਬਸ, ਜਾਂ ਵਿਆਹ ਸ਼ਾਦੀ ਲੈਣਾ, ਫਟਾਫਟ Sachida Nand Silk Store ਤੇ ਵਿਜ਼ਿਟ ਕਰ ਸਕਦੇ ਹੋ ਤੁਸੀਂ, ਫਾਇਦਾ ਕਰਾਉਣਾ ਤੇ। ਰੱਖੜੀਆਂ ਤੱਕ ਦੀ ਵੱਡੀ ਆਫਰ ਲਾਈ ਹੈ, ਇੱਕ ਸੌ ਬਾਰਾਂ ਰੁਪਏ ਤੋਂ ਸ਼ੁਰੂ ਕਰਕੇ ਚਾਰ ਸੌ ਅਠਤਾਲੀ ਦੇ ਚਾਰ ਸੂਟ ਤੋਂ ਸਟਾਰਟਿੰਗ ਕਰਕੇ ਤੁਸੀਂ ਜੇ ਉਹ ਵਾਲੀ ਆਈਟਮ 'ਚ ਵੀ ਦਸ ਵੀਹ ਸੂਟ ਵੀ ਵੇਚ ਲੈਂਦੇ ਹੋ ਨਾ, ਢਾਈ ਸੌ ਦਾ ਵੇਚ ਲੈਂਦੇ ਉਹਨੂੰ, ਤੇ ਰੋਜ਼ ਦਾ ਹਜ਼ਾਰ ਰੁਪਏ ਬਚ ਗਿਆ ਅਗਰ ਦਸ ਸੂਟ ਵੇਚ ਗਏ।
ਹੂੰ ਹੂੰ
ਇੱਕੋ ਹੀ ਆਈਟਮ 'ਚ ਭਾਈ ਤੁਹਾਡਾ ਮਹੀਨੇ ਦਾ ਤੀਹ ਹਜ਼ਾਰ ਰੁਪਏ ਬਣ ਜਾਣਾ ਇੱਕੋ ਹੀ ਆਈਟਮ ਦੇ ਵਿੱਚ। ਤੇ ਤੁਸੀਂ ਹਿਸਾਬ ਲਾ ਲਓ ਕੱਪੜੇ 'ਚ ਜੇ ਤੁਸੀਂ ਦਸ ਪੰਦਰਾਂ ਵੀਹ ਹਜ਼ਾਰ ਦਾ ਕੱਪੜਾ ਪਾ ਲਿਆ ਤੇ ਮਹੀਨੇ ਦਾ ਲੱਖ ਰੁਪਏ ਪੰਜਾਹ ਹਜ਼ਾਰ ਤੇ ਗਰੰਟੀ ਹੈ ਜੀ।
ਇੱਕੋ ਆਈਟਮ 'ਚ
ਕੰਮ ਤੁਹਾਡਾ ਚੱਲੇਗਾ ਹੀ ਚੱਲੇਗਾ, ਸੋਚਣ ਦੀ ਲੋੜ ਨਹੀਂ, ਟਾਈਮ ਨਹੀਂ ਆਪਣਾ ਖਰਾਬ ਕਰਨਾ, ਫਟਾਫਟ ਕੰਮ ਸ਼ੁਰੂ ਕਰਕੇ ਆਪਣੇ ਆਪ ਫਾਇਦੇ ਕਰਾਣੇ ਆ, ਆਪਣੇ ਸੁਪਨੇ ਪੂਰੇ ਕਰਨੇ ਆ ਜੀ।
ਤੇ ਬਾਕੀ ਬਾਈ ਵੀਡੀਓ ਨੂੰ ਦੱਸ ਹੀ ਦਿੱਤਾ ਨਾ, ਸ਼ੇਅਰ ਕਰਨ ਵਾਲੇ ਜਿਹੜੇ ਮੇਨ ਦਸ ਬੰਦੇ ਹੋਣਗੇ, ਜਿਨ੍ਹਾਂ ਨੇ ਸਭ ਤੋਂ ਵੱਧ ਸ਼ੇਅਰ ਕੀਤੀ ਹੋਊ ਗਰੁੱਪਾਂ ਦੇ ਵਿੱਚ, ਆਪਣੀ ਆਈਡੀਆਂ ਦੇ ਵਿੱਚ, ਤਾਂ ਉਹਨਾਂ ਨੇ ਸ਼ੇਅਰ ਕੀਤਾ ਵਾਲਿਆਂ ਨੂੰ ਦਸ ਬੰਦਿਆਂ ਨੂੰ ਜਿਹੜੇ ਹੈਗੇ ਆ ਚਾਰ ਚਾਰ ਸੂਟਾਂ ਦੇ ਬੰਡਲ ਜਿਹੜੇ ਗਿਫਟ ਕੀਤੇ ਜਾਣਗੇ।
ਜੀ।
ਸੋ ਵੱਧ ਤੋਂ ਵੱਧ ਸ਼ੇਅਰ ਕਰੋ, ਫੋਲੋ ਕਰੋ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਬਾਕੀ ਜਿਹਨੇ ਵੀ ਕੰਮ ਸ਼ੁਰੂ ਕਰਨਾ ਹੈ, ਹੋਲਸੇਲ ਦੇ ਵਿੱਚ ਸੂਟ ਲੈਣੇ ਆ, ਕੰਮ ਬਿਜ਼ਨਸ ਸ਼ੁਰੂ ਕਰਨਾ ਹੈ, ਜਾਂ ਤੁਸੀਂ ਅਮ, ਦਾਜ ਦਾ ਜਾਂ ਅ, ਵਿਆਹ ਸ਼ਾਦੀ ਦਾ ਸਮਾਨ ਲੈਣਾ ਹੈ, ਤਾਂ ਜਰੂਰ ਇੱਥੇ ਪਹੁੰਚੋ। ਐਡਰੈਸ ਆਪਾਂ ਫਿਰ ਦੱਸ ਦਿੰਦੇ ਹਾਂ, Sachida Nand Silk Store, Fieldganj ਨੇੜੇ, ਫੀਲਡਗੰਜ ਲੁਧਿਆਣਾ, ਨੇੜੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
Ludhiana. ਧਿਆਨ ਰੱਖਿਓ, ਲੇਕਿਨ ਆਫਰ ਰੱਖੜੀਆਂ ਤੱਕ ਦੀ ਹੈ।
ਆਫਰ ਰੱਖੜੀਆਂ ਤੱਕ ਹੈ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਾਲ ਕਰਕੇ ਆਜੋ ਜੀ। ਧੰਨਵਾਦ।